ਇੱਕ ਸੀਰੀ ਆਪਣੇ ਮਾਲਕ ਦਾ ਕਤਲ ਆਪਣੇ ਸਿਰ ਪਾ ਲੈਂਦਾ।
ਹੂੰ।
ਕੀ ਉਹ ਮਾਲਕ ਆਪਣੇ ਸੀਰੀ ਨਾਲ ਕੀਤੇ ਹੋਏ ਵਾਅਦੇ ਤੇ ਫਿਰ ਪੂਰ ਉਤਰਦਾ? ਕੀ ਫਿਰ ਉਹ ਜ਼ਿੰਮੇਵਾਰੀ ਜਿਹੜੀ ਉਹ ਮਾਲਕ ਨੇ ਲਈ ਹੁੰਦੀ ਹੈ ਕਿ ਤੇਰੇ ਪਿੱਛੋਂ ਮੈਂ ਇਹ ਸਾਰਾ ਕੁਝ ਸਾਂਭ ਲੂੰਗਾ, ਬਸ ਮੇਰਾ ਇੰਨਾ ਕੁ ਕੰਮ ਕਰ ਦੇ।
ਹੂੰ।
ਇਹ ਅੱਜ ਦੀ ਕਹਾਣੀ ਵਿੱਚ ਇਹ ਸੀਰੀ ਦੇ ਪਰਿਵਾਰ ਦੇ ਹਾਲਾਤਾਂ ਦੀ ਕਹਾਣੀ ਤੇ ਸੀਰੀ ਨੇ ਇਹ ਕਤਲ ਆਪਣੇ ਸਿਰ ਕਿਉਂ ਲਿਆ, ਇਹ ਕਹਾਣੀ ਤੇ ਗੱਲਬਾਤ ਕਰਾਂਗੇ। ਇਹ ਕਹਾਣੀ ਇੱਕ ਮਾਲਵੇ ਦੇ ਪਿੰਡ ਦੀ ਆ, ਜਿੱਥੇ ਇੱਕ ਸੀਰੀ ਤੇ ਮਾਲਕ ਦਾ ਬਹੁਤ ਸੋਹਣਾ ਪਿਆਰ ਹੁੰਦਾ।
ਹੂੰ। ਹੂੰ।
ਪੱਚੀ ਛੱਬੀ ਸਾਲ ਤੋਂ ਇਹ ਸੀਰੀ ਉਸ ਮਾਲਕ ਦੇ ਘਰੇ ਕੰਮ ਕਰਦਾ ਹੁੰਦਾ।
ਹੂੰ।
ਜਿਹੜਾ ਮਾਲਕ ਹੁੰਦਾ ਉਹਦੇ ਬੱਚੇ, ਉਹਦੀ ਨੂੰਹ ਪੁੱਤ ਉਹ ਬਾਹਰ ਹੁੰਦੇ ਆ।
ਹੂੰ। ਹੂੰ।
ਅੱਛਾ, ਪਰ ਉਹ ਮਾਲਕ ਨੂੰ ਇਹ ਵੀ ਪਛਤਾਵਾ ਸੀਗਾ ਕਿ ਮੈਂ ਆਪਣੀ ਧੀ ਜ਼ਮੀਨ ਦੇਖ ਕੇ ਤੋਰੀ, ਮੇਰੇ ਕੋਲੇ ਪੰਜਾਹ ਸੱਠ ਕਿੱਲੇ ਨੇ ਤੇ ਉਹ ਸੌ ਕਿੱਲੇ ਵਾਲਾ ਪਰਿਵਾਰ ਆ, ਮੈਂ ਜ਼ਮੀਨ ਜ਼ਰੂਰ ਦੇਖ ਲਈ ਪਰ ਮੁੰਡੇ ਦੇ ਐਬ ਨਹੀਂ ਦੇਖੇ, ਮੁੰਡੇ ਬਾਰੇ ਪੁੱਛ ਦੱਸ ਨਹੀਂ ਕਰੀ, ਇਕੱਲੇ ਕਿੱਲਿਆਂ ਨੂੰ ਰਿਸ਼ਤਾ ਕਰਤਾ ਆਪਣੀ ਧੀ ਦਾ।
ਹੂੰ।
ਮਾਲਕ ਇਹ ਸੋਚੀ ਵੀ ਬਹੁਤ ਵਾਰ ਪੈਂਦਾ ਵੀ ਮੈਂ ਇਹ ਫੈਸਲਾ ਕੀ ਲੈ ਲਿਆ, ਤੇ ਕਈ ਵਾਰ ਉਹ ਮਾਲਕ ਆਪਣੇ ਜਵਾਈ ਨਾਲ ਜਿੱਦ ਬਹਿਸ ਵੀ ਕਰਦਾ।
ਹੂੰ।
ਉਹ ਨਸ਼ੇ ਪੱਤੇ ਕਰਦਾ ਸੀ, ਜਿਹੜੇ ਭਾਂਤ ਭਾਂਤ ਦੇ ਨਸ਼ੇ ਅੱਜ ਕੱਲ੍ਹ ਚੱਲ ਰਹੇ ਮੈਡੀਕਲ ਨਸ਼ੇ, ਉਹ ਵੀ ਉਹਦਾ ਜਵਾਈ ਕਰਦਾ ਸੀ।
ਹੂੰ। ਹੂੰ।
ਬਹੁਤ ਵਾਰ ਉਹ ਮਾਲਕ ਨੇ ਆਪਣੇ ਜਵਾਈ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਪੰਚਾਇਤ ਲੈ ਕੇ ਵੀ ਗਿਆ, ਪਰ ਕੋਈ ਗੱਲ ਨਹੀਂ ਬਣਦੀ ਸੀ।
ਹੂੰ।
ਤੇ ਇੱਧਰਲੇ ਪਾਸਿਓਂ ਉਹ ਮਾਲਕ ਦੇ ਸੀਰੀ ਦਾ ਰਿਸ਼ਤਾ ਬਹੁਤ ਚੰਗਾ ਸੀਗਾ, ਪੁੱਤ ਮਾਲਕ ਦਾ ਬਾਹਰ ਸੀਗਾ ਤੇ ਉਹ ਮਾਲਕ ਨੂੰ ਜਿਹੜਾ ਆਪਣਾ ਸੀਰੀ ਸੀ ਉਹੀ ਪੁੱਤ ਲੱਗਦਾ ਸੀ। ਘਰ ਦੀ ਜ਼ਿੰਮੇਵਾਰੀ ਹਰ ਗੱਲ ਉਹ ਸੀਰੀ ਤੋਂ ਪੁੱਛ ਕੇ ਹੁੰਦੀ ਸੀ।
ਹੂੰ।
ਤੇ ਕਈ ਵਾਰ ਉਹ ਆਪਣੀ ਚਾਚੀ ਨਾਲ, ਜਿਵੇਂ ਆਮ ਆਪਣੀ ਸੀਰੀ ਪਿੰਡਾਂ 'ਚ ਜਿਨ੍ਹਾਂ ਨਾਲ ਰਲੇ ਹੁੰਦੇ ਆ, ਮਾਵਾਂ ਪੁੱਤਾਂ ਦੀ ਤਰ੍ਹਾਂ ਵੀ ਹੁੰਦਾ, ਉਹਨੂੰ ਚਾਚੀ ਸ਼ਬਦ ਬਹੁਤ ਕਹਿੰਦੇ ਹੁੰਦੇ ਵੀ ਚਾਚਾ ਆਪਣੇ ਮਾਲਕ ਨੂੰ ਤੇ ਚਾਚੀ ਆਪਣੀ ਮਾਲਕਣ ਨੂੰ, ਹਨਾ।
ਮਾਵਾਂ ਪੁੱਤਾਂ ਦੀ ਤਰ੍ਹਾਂ ਵੀ ਰਿਸ਼ਤਾ ਹੁੰਦਾ।
ਤੇ ਉਹ ਆਪਣੀ ਚਾਚੀ ਨੂੰ ਕਈ ਵਾਰ ਗੱਲਾਂ 'ਚ ਇਹ ਵੀ ਕਹਿੰਦਾ ਹੁੰਦਾ ਵੀ ਚਾਚੀ ਤੁਸੀਂ ਮੇਰਾ ਇੰਨਾ ਕਰਦੇ ਹੋ, ਪੱਚੀ ਛੱਬੀ ਸਾਲ ਹੋ ਗਏ ਆਪਣੀ ਸਾਂਝ ਬਣੀ ਨੂੰ ਘਰਾਂ ਦੀ ਨੂੰ, ਵੀ ਮੈਂ ਕਦੇ ਤੁਹਾਡੇ ਤੋਂ ਨਹੀਂ ਭੱਜਦਾ ਹੈਗਾ, ਮੈਂ ਤਾਂ ਮੇਰੇ ਚਾਚੇ ਖਾਤਰ ਜਾਨ ਵੀ ਦੇ ਦੂੰ।
ਹੂੰ।
ਇਹ ਉਹ ਸੀਰੀ ਦੇ ਆਮ ਲਫ਼ਜ਼ ਹੁੰਦੇ ਸੀ ਵੀ ਆਪਣੀ ਚਾਚੀ ਨੂੰ, ਚਾਚੇ ਸਾਹਮਣੇ ਵੀ ਉਹ, ਤੇ ਚਾਚਾ ਵੀ ਉੱਤੇ ਬਾਹਲਾ ਮਾਣ ਕਰਦਾ ਹੁੰਦਾ ਸੀਗਾ।
ਹੂੰ।
ਇੱਕ ਦਿਨ ਕੀ ਹੁੰਦਾ ਕਿ ਉਹ ਪੰਚਾਇਤ ਲੈ ਕੇ ਮਾਲਕ ਆਪਣੀ ਧੀ ਦੇ ਘਰੇ ਜਾਂਦਾ, ਕਿਉਂਕਿ ਧੀ ਨੂੰ ਉਹਦਾ ਜਵਾਈ ਕੁੱਟਦਾ ਮਾਰਦਾ।
ਹੂੰ।
ਕਈ ਵਾਰ ਤਾਂ ਉਹਨੇ ਕੁੱਟ ਕੇ ਤੋਰ ਦੇਣੀ ਤੇ ਸਰਦਾਰ ਨੇ ਜਾ ਕੇ ਉੱਥੇ ਧੀ ਛੱਡ ਕੇ ਆਉਣੀ ਬੰਦੇ ਨਾਲ ਜਾ ਕੇ।
ਹੂੰ।
ਤੇ ਫਿਰ ਇਸ ਵਾਰ ਜਦੋਂ ਉਹ ਆਪਣੀ ਧੀ ਦੇ ਘਰੇ ਪੰਚਾਇਤ ਲੈ ਕੇ ਗਿਆ ਤਾਂ ਫਿਰ ਉੱਥੇ ਉਹਨਾਂ ਦੀ ਖਾਸ ਹੀ ਜਿੱਦ ਬਹਿਸ ਹੋਈ ਸਹੁਰੇ ਜਵਾਈ ਦੀ, ਤੇ ਉਹਨਾਂ ਨੇ ਚਲੋ ਮਾਫੀ ਮੰਗ ਲਈ ਉਹਦੇ ਕੁੜੀ ਦੇ ਸਹੁਰੇ ਵਾਲਿਆਂ ਵੀ ਠੀਕ ਆ, ਅੱਗੇ ਤੋਂ ਨਹੀਂ ਹੁੰਦੀ ਹੈਗੀ ਜੀ ਗੱਲ ਇਹ।
ਹੂੰ। ਹੂੰ।
ਤੇ ਮਾਲਕ ਫਿਰ ਵਾਪਸ ਆ ਗਿਆ ਉਹਦਾ, ਜਾਣੀ ਉਹ ਸਰਦਾਰ ਫਿਰ ਵਾਪਸ ਆ ਗਿਆ।
ਹੂੰ।
ਫਿਰ ਬਹੁਤ ਸਮਾਂ ਚਲੋ ਉਹ ਜਵਾਈ ਠੀਕ ਰਿਹਾ।
ਹੂੰ।
ਉਹਨੂੰ ਇਹ ਸੀਗਾ ਵੀ ਇੰਨੇ ਕਿੱਲਿਆਂ ਵਾਲੇ ਦੀ ਧੀ ਆ ਵੀ ਠੀਕ ਆ, ਤੇ ਮੇਰਾ ਸਾਲਾ ਬਾਹਰ ਆ, ਤੇ ਵੀ ਉਧਰੋਂ ਉਹਨਾਂ ਨੇ ਜ਼ਮੀਨ ਕੋਈ ਲੈਣੀ ਹੈ ਨਹੀਂਗੀ।
ਹੂੰ।
ਵੀ ਵੱਡਾ ਕਾਰਨ ਇਹ ਹੁੰਦਾ ਸੀਗਾ ਕਿ ਉਹ ਜ਼ਮੀਨ ਚੋਂ ਹਿੱਸਾ ਭਾਲਦਾ ਸੀ ਜਵਾਈ ਉਹਨਾਂ ਦਾ, ਕਿ ਪੁੱਤ ਇਹਦਾ ਬਾਹਰ ਆ, ਇਕੱਲੇ ਸਰਦਾਰ ਕੋਲੇ ਜ਼ਮੀਨ ਆ ਜਿਹੜੀ ਪੰਜਾਹ ਸੱਠ ਕਿੱਲੇ ਆ, ਵੀ ਅੱਧ ਮੇਰੇ ਕੋਲੇ ਆ ਜੇ।
ਤੇ ਸਰਦਾਰ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ ਵੀ ਮੇਰਾ ਘਰ ਫੜ ਜਾਊਗਾ, ਮੇਰੀ ਧੀ ਤੇ ਪੁੱਤ ਦੀ ਗੱਲ ਨੂੰ ਬਣਨੀ ਹੈ ਨਹੀਂ।
ਹੂੰ।
ਫਿਰ ਇਹ ਜਦੇ ਜਦੇ ਆਈਆਂ ਵੀ ਹੋ ਗਈਆਂ। ਇੱਕ ਇਹ ਵੀ ਸੀਗਾ ਵੀ ਜੇ ਚਲੋ ਮੈਂ ਜ਼ਮੀਨ ਦੇ ਵੀ ਦਿੰਦਾ, ਕੱਲ੍ਹ ਨੂੰ ਇਹਨੇ ਨਸ਼ਿਆਂ 'ਚ ਉਜਾੜ ਦੇਣੀ ਆ ਉਹ ਜ਼ਮੀਨ, ਤੇ ਇਕਲੌਤਾ ਪੁੱਤ ਆ ਮਾਪਿਆਂ ਦਾ ਨਾ, ਧੀ ਦੀ ਜ਼ਿੰਦਗੀ ਬਰਬਾਦ ਹੋਊਗੀ।
ਧੀ ਦੀ ਫੇਰ ਜ਼ਿੰਦਗੀ ਬਰਬਾਦ,
ਤੇ ਚਲੋ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪੰਚਾਇਤਾਂ ਚੜ੍ਹੀਆਂ, ਮਸਲੇ ਫੇਰ ਹੱਲ ਹੋ ਜਾਂਦੇ ਸੀ। ਉਦੋਂ ਸਹੁਰੇ ਵਾਲੇ ਉਹਦੇ ਕਹਦੇ ਕਰਨ ਚਲੋ ਭਾਈ ਸਾਡੀ ਧੀ ਆ, ਧੀ ਬਣਾ ਕੇ ਰੱਖੀ ਵੀ ਉਹਨਾਂ ਨੇ, ਪਰਿਵਾਰ ਚੰਗਾ ਸੀ, ਪਰ ਜਿਹੜਾ ਜਵਾਈ ਸੀ ਉਹ ਨਹੀਂ ਚੰਗਾ ਸੀ।
ਹੂੰ।
ਤੇ ਫੇਰ ਬਹੁਤ ਸਮੇਂ ਬਾਅਦ ਉਹ ਠੀਕ ਰਹਿੰਦਾ ਤੇ ਬਹੁਤ ਸਮੇਂ ਬਾਅਦ ਉਹ ਜਵਾਈ ਆਪਣੇ ਸਹੁਰੇ ਆਉਂਦਾ ਤੇ ਧੀ ਉਹ ਸਰਦਾਰ ਦੀ ਨਾਲ ਹੁੰਦੀ ਆ।
ਹੂੰ ਹੂੰ।
ਤੇ ਚਲੋ ਜਦੋਂ ਇਹ ਹੁੰਦਾ ਵੀ ਆਪਣੇ ਆਓ ਭਗਤ ਕਰਨੀ ਹੁੰਦੀ ਹੈ ਜਵਾਈ ਦੀ, ਤਾਂ ਦਾਰੂ ਪਿਆਲਾ ਵੀ ਚੱਲਦਾ।
ਹੂੰ।
ਉਸ ਵਕਤ ਉਹ ਖੇਤ ਮੋਟਰ ਤੇ ਜਾਂਦੇ ਆ, ਸਹੁਰਾ, ਜਵਾਈ ਤੇ ਸੀਰੀ, ਤੇ ਸਰਦਾਰ ਤੇ ਉਹਨਾਂ ਦਾ ਜਵਾਈ ਸ਼ਰਾਬ ਪਿਆਲਾ ਜਿਹੜਾ ਹੁੰਦਾ ਉਹ ਪੀ ਰਹੇ ਆ।
ਹੂੰ। ਹੂੰ। ਹੂੰ।
ਫਿਰ ਉਹਨਾਂ ਦੀਆਂ ਗੱਲਾਂ ਹੋਣ ਲੱਗ ਜਾਂਦੀਆਂ ਨੇ। ਪਰ ਇੱਕ ਗੱਲ ਇੱਥੇ ਇਹ ਵੀ ਆ ਕਿ ਉਹ ਜਵਾਈ ਆਪਣੇ ਮਨ 'ਚ ਖਾ ਰੱਖੀ ਬੈਠਾ ਹੁੰਦਾ ਵੀ ਇਹਨੇ ਮੇਰੀ ਬੇਇੱਜ਼ਤੀ ਕਰੀ, ਸੌ ਕਿੱਲੇ ਵਾਲੇ ਸਰਦਾਰ ਦੀ ਇਹ ਪੰਚਾਇਤ ਲਿਜਾ ਕੇ, ਬੰਦੇ ਲਿਜਾ ਕੇ ਮੇਰੀ ਬੇਇੱਜ਼ਤੀ ਕਰਕੇ ਆਉਂਦਾ ਰਿਹਾ।
ਹੂੰ ਹੂੰ।
ਉਹਨੇ ਨਸ਼ਾ ਛੱਡਿਆ ਤਾਂ ਨਹੀਂ ਸੀ ਪਰ ਘੱਟ ਕਰ ਲਿਆ ਸੀ।
ਹੂੰ।
ਫਿਰ ਉਹ ਮੋਟਰ ਤੇ ਉਹਨਾਂ ਦੀ ਜਿੱਦ ਜਿੱਦ ਆਈ ਥੋੜ੍ਹੀ ਮੋਟੀ ਗੱਲ ਨੂੰ ਲੈ ਕੇ ਕਿੰਤੂ ਪਰੰਤੂ ਹੋ ਜਾਂਦੀ ਆ।
ਹੂੰ।
ਜਿਹੜੇ ਬੰਦੇ ਨੇ ਮਨ 'ਚ ਖਾ ਰੱਖੀ ਹੋਵੇ ਨਾ, ਉਹ ਦਾਰੂ ਪੀਤੀ 'ਚ ਖਾਰ ਬਾਹਰ ਕੱਢਦਾ ਹੈਗਾ, ਗੱਲਾਂ ਕਰਦਾ ਉਹ ਐਸੀਆਂ ਵੈਸੀਆਂ।
ਹੂੰ। ਹੂੰ।
ਸਰਦਾਰ ਸਾਰਾ ਕੁਝ ਭੁੱਲ ਭੁਲਾ ਕੇ ਉਹਦੇ ਨਾਲ ਬੈਠਾ ਦਾਰੂ ਪੀਂਦਾ ਹੁੰਦਾ।
ਹੂੰ।
ਪਰ ਜਦੋਂ ਕੋਈ ਉਹ ਜਵਾਈ ਚੱਕਵੀਆਂ ਗੱਲਾਂ ਕਰਦਾ ਥੋੜ੍ਹੀਆਂ ਜਿਹੀਆਂ, ਸਰਦਾਰ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ।
ਹੂੰ।
ਉਸ ਵਕਤ ਇਹ ਗੱਲ ਵੀ ਹੁੰਦੀ ਆ ਕਿ ਉਹ ਸਰਦਾਰ ਉਹ ਸਰਦਾਰ ਹੁੰਦਾ ਜਿਹੜਾ ਡੱਬ 'ਚ ਪਿਸਟਲ ਰੱਖਦਾ ਹੁੰਦਾ, ਚਿੱਟਾ ਕੁੜਤਾ ਪਜਾਮਾ, ਛੇ ਫੁੱਟ ਦਾ ਉਹਦਾ ਕੱਦ ਹੁੰਦਾ। ਲੋਕ ਤਾਂ ਉਹ ਤੋਂ ਡਰਦੇ ਸੀ ਪਰ ਜਵਾਈ ਉਹਦਾ ਉਹ ਤੋਂ ਨਹੀਂ ਡਰਦਾ ਸੀ।
ਹੂੰ।
ਤੇ ਜਿੱਦ ਜਿੱਦ ਆਈ ਹੋਣ ਲੱਗ ਜਾਂਦੀ ਆ ਤੇ ਫਿਰ ਉਹਦਾ ਜਵਾਈ ਆਪਣੇ ਸਹੁਰੇ ਨੂੰ ਇਹ ਮਿਹਣਾ ਮਾਰਦਾ ਵੀ ਤੂੰ ਆਪਦੇ ਆਪ 'ਚ ਵੱਡਾ ਸਰਦਾਰ ਬਣਦਾ, ਪੰਜਾਹ ਸੱਠ ਕਿੱਲੇ ਤੇਰੇ ਕੋਲ ਨੇ, ਤੇਰਾ ਪਿਓ ਤਾਂ ਤੇਰੀ ਮਾਂ ਨੂੰ ਯੂਪੀ ਤੋਂ ਲਿਆਇਆ ਸੀ, ਤੂੰ ਲੈ ਕੇ ਚੌਥੇ ਦਿਨ ਬੰਦੇ ਮੇਰੇ ਕੋਲੇ ਆ ਜਾਣਾ।
ਹੂੰ।
ਮੈਂ ਇਹ ਗੱਲਾਂ ਆਪਦੇ ਢਿੱਡ 'ਚ ਪਾ ਰੱਖੀਆਂ ਨੇ, ਮੈਨੂੰ ਇਹ ਤੁਹਾਡੇ ਪਿੰਡ ਵਾਲੇ ਨੇ ਗੱਲਾਂ ਦੱਸੀਆਂ ਵੀ ਤੂੰ ਇੰਨੀ ਕੁ ਔਕਾਤ ਦਾ ਮਾਲਕ ਆ।
ਹੂੰ। ਹੂੰ।
ਸੀਰੀ ਇਹ ਬੈਠਾ ਸਾਰੀਆਂ ਗੱਲਾਂ ਸੁਣ ਰਿਹਾ ਹੁੰਦਾ। ਕੋਈ ਇਹ ਹੁੰਦਾ ਵੀ ਤੀਜਾ ਬੰਦਾ ਹੁੰਦਾ ਨਾ ਵੀ ਉਹ ਸੇਵਾ 'ਚ ਲੱਗਿਆ ਹੁੰਦਾ ਜਵਾਈ ਦੀ 'ਚ, ਵੀ ਪਾਣੀ ਲਿਆ ਤਾ ਜਾਂ ਕਿਸੇ ਚੀਜ਼ ਦੀ ਲੋੜ ਆ, ਉਹ ਉਹਨਾਂ ਨੇ ਸੀਰੀ ਇਹ ਕੰਮ ਲਈ ਰੱਖਿਆ ਹੁੰਦਾ, ਉੱਥੇ ਬੈਠਾ ਹੁੰਦਾ ਜਿਹੜਾ।
ਹੂੰ। ਹੂੰ।
ਇਹ ਗੱਲ ਸਵਾਲ ਹੋਊਗਾ ਵੀ ਉਹ ਸੀਰੀ ਉੱਥੇ ਬੈਠਾ ਕੀ ਕਰਦਾ ਸੀ? ਦਾਰੂ ਪਿਆਲਾ ਤਾਂ ਸਹੁਰਾ ਜਵਾਈ ਪੀ ਰਹੀ ਸੀ, ਉਹ ਉੱਥੇ ਬੈਠਾ ਕੀ ਕਰਦਾ ਸੀ?
ਵੈਸੇ ਵੇਖਿਆ ਜਾਵੇ ਤਾਂ ਇਹਨਾਂ ਨੂੰ ਫਿਰ ਵੀ ਨਾਲ ਰੱਖਿਆ ਜਾਂਦਾ ਸੀ, ਪਰਿਵਾਰ ਦਾ ਮੈਂਬਰ ਬਣਾ ਕੇ ਦੇਖਿਆ ਜਾਵੇ ਤਾਂ।
ਹਾਂ। ਤੇ ਫਿਰ ਉਸ ਤੋਂ ਬਾਅਦ ਜਦੋਂ ਕਹਿੰਦੇ ਇਹ ਮਿਹਣਾ ਉਹ ਸਰਦਾਰ ਸੁਣਦਾ, ਉਹਦਾ ਖੂਨ ਖੌਲ ਜਾਂਦਾ।
ਹੂੰ।
ਪਹਿਲਾਂ ਤਾਂ ਉਹਦੇ ਥੱਪੜ ਮਾਰਦਾ ਉਹਦੇ ਜਵਾਈ ਦੇ, ਉਹ ਜਵਾਈ ਫਿਰ ਆਪਣੇ ਸਹੁਰੇ ਦਾ ਗਲਮਾ ਫੜ ਲੈਂਦਾ।
ਹੂੰ।
ਜਦੋਂ ਪੀਤੀ ਹੋਵੇ ਤਾਂ ਫਿਰ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੂਹਰੇ ਰਿਸ਼ਤੇ ਨਾਤੇ ਭੁੱਲ ਜਾਂਦਾ। ਸਹੁਰੇ ਨੂੰ ਇਹ ਭੁੱਲ ਜਾਂਦਾ ਮੇਰੇ ਮੂਹਰੇ ਮੇਰਾ ਜਵਾਈ ਆ, ਜਾਂ ਜਵਾਈ ਨੂੰ ਇਹ ਭੁੱਲ ਜਾਂਦਾ ਮੇਰੇ ਮੂਹਰੇ ਮੇਰਾ ਸਹੁਰਾ। ਗੱਲ ਇੱਥੇ ਤੱਕ ਵੱਧ ਜਾਂਦੀ ਆ, ਉਹ ਗਲਮਾ ਫੜ ਲੈਂਦੇ ਆ ਇੱਕ ਦੂਜੇ ਦਾ। ਜਿਹੜਾ ਸੀਰੀ ਹੁੰਦਾ ਉਹ ਵਿਚਾਰ ਵਿਚਾਲੇ ਹੁੰਦਾ, ਉਹ ਇੱਕ ਦੂਜੇ ਨੂੰ ਦੂਰ ਕਰਦਾ ਹੁੰਦਾ ਵੀ ਨਹੀਂ ਲੜਨਾ ਨਹੀਂ ਹੈਗਾ। ਉਹ ਸਰਦਾਰ ਕੀ ਕਰਦਾ, ਡੱਬ ਚੋਂ ਆਪਣਾ ਪਿਸਟਲ ਕੱਢ ਲੈਂਦਾ।
ਹੂੰ।
ਪਿਸਟਲ ਕੱਢ ਕੇ ਉਹ ਫੈਰ ਮਾਰਦਾ।
ਹੂੰ।
ਤੇ ਜਵਾਈ ਨੂੰ ਉੱਥੇ ਹੀ ਮਾਰ ਦਿੰਦਾ।
ਓਹੋ।
ਉਸ ਤੋਂ ਬਾਅਦ ਜਦੋਂ ਉਹਦੀ ਲਾਸ਼ ਆਪਣੇ ਜਵਾਈ ਦੀ ਅੱਖਾਂ ਸਾਹਮਣੇ ਡਿੱਗਦੀ ਹੋਈ ਦੇਖਦਾ, ਸਰਦਾਰ ਪੀਲਾ ਹੋ ਜਾਂਦਾ, ਪਸੀਨੇ ਨਾਲ ਉਹਦਾ ਸਰੀਰ, ਉਹਦਾ ਮੱਥਾ ਭਰ ਜਾਂਦਾ ਵੀ ਆਹ ਕੀ ਕੰਮ ਕਰਤਾ ਮੈਂ।
ਹੂੰ। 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 ਹੂੰ।
ਉਹਦੀ ਪੀਤੀ ਹੋਈ ਸਾਰੀ ਲਹਿ ਜਾਂਦੀ ਆ।
ਹੂੰ, ਸਹੀ। ਓਹੋ।
ਮੱਥਾ ਫੜ ਕੇ ਉਹ ਬਹਿ ਜਾਂਦਾ ਹੁੰਦਾ ਵੀ ਆਹ ਕੀ ਹੋ ਗਿਆ, ਮੈਂ ਤਾਂ ਆਪਣੀ ਧੀ ਦੀ ਘਰ ਉਜਾੜਤਾ, ਵੀ ਐਡੀ ਵੀ ਕੀ ਗੱਲ ਹੋ ਗਈ ਸੀ, ਸਾਡੇ ਜਿੱਦੇ ਜਿੱਦੇ ਆਈ ਹੋਈ ਸੀ, ਮੈਂ ਉਹਨੂੰ ਕੁੱਟ ਲੈਂਦਾ, ਉਹ ਮੇਰੇ ਮਾਰ ਲੈਂਦਾ, ਵੀ ਆਹ ਤਾਂ ਜੱਗੋਂ ਤੇਰਵੀਂ ਕਰਤੀ ਮੈਂ।
ਹੂੰ। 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 ਹੂੰ।
ਬਹੁਤ ਰੋਂਦਾ ਉਹ ਮੋਟਰ 'ਤੇ ਬਹਿ ਕੇ।
ਹੂੰ।
ਉਹ ਆਪਣੇ ਸੀਰੀ ਨੂੰ ਕਹਿੰਦਾ ਵੀ ਮੈਨੂੰ ਸਪਰੇਅ ਫੜਾ ਦੇ ਇੱਥੋਂ ਚੱਕ ਕੇ ਖੇਤੋਂ, ਵੀ ਜਿੱਥੇ ਇਹ ਮਰ ਗਿਆ ਮੈਂ ਵੀ ਮਰ ਜੂ।
ਹੂੰ। ਹੂੰ।
ਉਹ ਕਹਿੰਦਾ ਵੀ ਮੈਂ ਦੁਨੀਆ ਨੂੰ ਕੀ ਦੱਸੂੰਗਾ ਵੀ ਮੈਂ ਆਪਣਾ ਜਵਾਈ ਮਾਰਤਾ, ਕੱਲ੍ਹ ਨੂੰ ਲੋਕ ਮੈਨੂੰ ਕੀ ਕਹਿਣਗੇ ਵੀ ਤੂੰ ਆਪਣੀ ਧੀ ਦਾ ਘਰ ਆਪ ਹੀ ਉਜਾੜਤਾ।
ਹੂੰ। ਬਹੁਤ ਵੱਡਾ ਤਾਅਨਾ। ਹੂੰ, ਤਾਅਨਾ ਬਹੁਤ ਵੱਡਾ ਹੈ।
ਤਾਨਾ ਬਹੁਤ ਵੱਡਾ।
ਹੂੰ।
ਅਤੇ ਉਹ ਸੀਰੀ ਮੂਹਰੇ ਬਹੁਤ ਰੋਂਦਾ, ਭੱਬਾਂ ਮਾਰਦਾ।
ਹੂੰ।
ਉਹ ਮੋਟਰ ਵਾਲੇ ਕੋਠੇ ਵੱਲ ਨੂੰ ਵੀ ਜਾਂਦਾ ਵੀ ਮੈਂ ਉੱਥੋਂ ਸਪਰੇਅ ਵਾਲਾ ਲੀਟਰ ਚੱਕਾਂ, ਪੀ ਲਾਂ ਅਤੇ ਮਰ ਜਾਂ ਆਪ।
ਹੂੰ। ਹੂੰ।
ਪਰ ਸੀਰੀ ਰੋਕ ਲੈਂਦਾ ਵੀ ਨਹੀਂ ਸਰਦਾਰ। ਅਤੇ ਉਹ ਕਹਿੰਦਾ ਫਿਰ ਕੀਤਾ ਕੀ ਜਾਵੇ?
ਹੂੰ।
ਕਹਿੰਦਾ ਕੋਈ ਗੱਲ ਨਹੀਂ, ਮੈਂ ਤੈਨੂੰ ਹਮੇਸ਼ਾ ਹੀ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਤੇਰਾ ਨੂਣ ਖਾਧਾ, ਵੀ ਚਾਚਾ ਜਦੋਂ ਮਰਜ਼ੀ ਪਰਖ ਲਈ, ਕੋਈ ਗੱਲ ਨਹੀਂ।
ਹੂੰ। ਹੂੰ। ਹੂੰ।
ਕਹਿੰਦਾ ਇਹ ਕਤਲ ਮੈਂ ਆਪਦੇ ਸਿਰ ਲੈ ਲੈਂਦਾ।
ਹਾਏ।
ਉਹ ਬੰਦੇ ਦਾ ਜਿਗਰਾ ਦੇਖੋ, ਕਤਲ ਕਿਸੇ ਨੇ ਕੀਤਾ, ਉਹ ਗਰੀਬ ਬੰਦਾ ਇਹ ਕਹਿੰਦਾ ਕਿ ਮੈਂ ਆਪਣੇ ਕਤਲ ਸਿਰ ਲੈ ਲੂੰਗਾ।
ਹੂੰ। ਹੂੰ। ਹੂੰ, ਜਿਹਦੇ ਕੋਲ ਜ਼ਮੀਨਾਂ ਨਹੀਂ ਆ ਪਰ ਦਿਲ ਬਹੁਤ ਵੱਡਾ।
ਦਿਲ ਬਹੁਤ ਵੱਡਾ, ਜ਼ਮੀਰ ਆ ਉਹਦੇ ਕੋਲ।
ਹੂੰ, ਹੂੰ।
ਅਤੇ ਉਹ ਸਰਦਾਰ ਵੀ ਇਹ ਹੱਕਾ ਬੱਕਾ ਰਹਿ ਜਾਂਦਾ ਵੀ ਯਾਰ ਐਡੀ ਵੱਡੀ ਕੀਮਤ, ਇਹ ਇੰਨੀ ਵਫਾਦਾਰੀ ਦਿਖਾ ਰਿਹਾ ਮੈਨੂੰ ਕਿ ਇਹਨੇ ਪੱਚੀ ਛੱਬੀ ਸਾਲ ਦਾ ਆਹ ਮੁੱਲ ਮੋੜਿਆ ਮੇਰਾ ਅੱਜ, ਕਿ ਇੰਨਾ ਵਫਾਦਾਰ ਹੋ ਸਕਦਾ ਕੋਈ।
ਹੂੰ। ਹੂੰ। ਹੂੰ।
ਸਰਦਾਰ ਘਰੇ ਆਉਂਦਾ, ਪਿੰਡ 'ਚ ਹਲਾ ਲਾਲਾ ਹੋ ਜਾਂਦੀ ਆ ਕਿ ਉਹਨਾਂ ਦਾ ਜਵਾਈ ਮਾਰਤਾ।
ਹੂੰ। ਹੂੰ।
ਇਹ ਕਿੰਤੂ ਪਰੰਤੂ ਵੀ ਹੁੰਦਾ ਕਿ ਸਹੁਰੇ ਨੇ ਆਪਣਾ ਜਵਾਈ ਮਾਰਤਾ।
ਹੂੰ।
ਪੁਲਿਸ ਆਉਂਦੀ ਆ, ਪਰ ਉਹ ਜਿਹੜੀ ਜ਼ਬਾਨ ਇੱਕ ਸੀਰੀ ਨੇ ਖੇਤ ਬੈਠੇ ਨੇ ਕਰੀ ਹੁੰਦੀ ਆ, ਅਤੇ ਉਹ ਜ਼ਬਾਨ 'ਤੇ ਪੂਰਾ ਉਤਰਦਾ।
ਹੂੰ। ਹੂੰ।
ਜਦੋਂ ਪੁਲਿਸ ਆਉਂਦੀ ਆ, ਪੁਲਿਸ ਕਹਿੰਦੀ ਆ ਵੀ ਇਹ ਕਤਲ ਕਿਹਨੇ ਕੀਤਾ?
ਹੂੰ। ਹੂੰ।
ਸਰਦਾਰ ਦੇ ਘਰੇ ਪੁਲਿਸ ਆਉਂਦੀ ਆ, ਤਾਂ ਉਹਨਾਂ ਸੀਰੀ ਮੂਹਰੇ ਹੋ ਕੇ ਕਹਿੰਦਾ ਕਿ ਇਹ ਕਤਲ ਮੈਂ ਕੀਤਾ।
ਹੂੰ। ਕਿੱਡੀ ਵੱਡੀ ਗੱਲ ਆ।
ਕਹਿੰਦਾ ਇਹਨਾਂ ਦੀ ਜਿੱਦ ਜਦੇ ਆਈ ਹੋਈ, ਮੈਂ ਛਡਾਉਂਦਾ ਸੀਗਾ ਅਤੇ ਗੋਲੀ ਸਰਦਾਰ ਨੇ ਨਹੀਂ ਮੈਂ ਚਲਾਈ ਆ, ਛਡਾਉਂਦੇ ਹੋਏ ਤੋਂ ਮੈਥੋਂ ਗੋਲੀ ਵੱਜੀ।
ਹੂੰ। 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 ਹੂੰ।
ਫਿਰ ਉਹ ਸੀਰੀ ਨੂੰ ਕਤਲ ਦੀ ਸਜ਼ਾ ਹੁੰਦੀ ਆ, ਜੇਲ੍ਹ 'ਚ ਚਲਿਆ ਜਾਂਦਾ।
ਹੂੰ। ਹੂੰ।
ਸਰਦਾਰ ਦੇ ਮਨ ਅੰਦਰ ਵੀ ਇਹ ਹੁੰਦਾ, ਉਸ ਵਕਤ ਦੱਸਣ ਵਾਲੀ ਗੱਲਾਂ ਇਹ ਵੀ ਦੱਸਦੇ ਆ ਵੀ ਜਦੋਂ ਉਹਦੇ ਸਰਦਾਰ ਦੇ ਮਨ ਤੋਂ ਉਹਨੇ ਇੰਨਾ ਵਜਨ ਲਾਤਾ ਵੀ ਤੇਰਾ ਕਤਲ ਮੈਂ ਲੈ ਲੂੰਗਾ, ਵੀ ਸਰਦਾਰ ਇੰਨਾ ਖੁਸ਼ ਹੋ ਜਾਂਦਾ ਵੀ ਯਾਰ ਤੇਰੇ ਪਰਿਵਾਰ ਨੂੰ ਮੈਂ ਤੱਤੀ ਵਾਹ ਨਹੀਂ ਲੱਗਣ ਦਿੰਦਾ, ਤੇਰੀਆਂ ਜ਼ਮਾਨਤਾਂ ਤੱਕ ਮੈਂ ਕਰਾਊਂਗਾ, ਤੇਰੇ ਲਈ ਵਕੀਲ ਤੱਕ ਮੈਂ ਕਰਾਊਂਗਾ, ਜਿਹੜਾ ਖਰਚਾ ਹੋਇਆ ਤੇਰੇ ਘਰਦਿਆਂ ਦਾ ਮੈਂ ਚੁੱਕੂੰਗਾ, ਤੇਰੇ ਜਵਾਕ ਨਹੀਂ ਰੁਲਣ ਦਿੰਦਾ ਮੈਂ।
ਹੂੰ। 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 ਹੂੰ।
ਅਤੇ ਉਹ ਬੰਦੇ ਨੂੰ ਵੀ, ਸੀਰੀ ਨੂੰ ਇਹ ਭਰੋਸਾ ਹੁੰਦਾ ਵੀ ਚਲੋ ਮਾਲਕ ਇੰਨੀ ਹਿੱਕ ਥੱਪੜ ਕੇ ਕਹਿੰਦਾ ਵੀ ਕੋਈ ਗੱਲ ਨਹੀਂ ਯਾਰ, ਇਹ ਵਫਾ ਪੁਗਾਉਣ ਦਾ ਸਮਾਂ ਜਿਹੜਾ ਇਹਦੇ ਨਾਲ ਮੈਂ ਨੂਣ ਖਾਧਾ ਉਹਦਾ ਮੁੱਲ ਮੋੜਨ ਦਾ ਸਮਾਂ, ਉਹ ਉਹਨੂੰ ਸਜ਼ਾ ਹੋ ਜਾਂਦੀ ਹੈ ਸੀਰੀ ਨੂੰ।
ਹੂੰ। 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 ਅੱਛਾ, ਜਦੋਂ ਸੀਰੀ ਆਪਣੇ ਸਿਰ ਕਤਲ ਕੇਸ ਲੈ ਲੈਂਦਾ ਹੈ ਨਾ, ਤੇ ਮਗਰੋਂ ਉਹਦਾ ਵੀ ਤਾਂ ਪਰਿਵਾਰ ਸੀ ਨਾ, ਫਿਰ ਉਹਦੇ ਪਰਿਵਾਰ ਨਾਲ ਕੀ ਵਾਪਰਦੀ ਹੈ?
ਸਰਦਾਰ ਖੜਦਾ ਉਹਦੇ ਪਰਿਵਾਰ ਦੇ ਨਾਲ ਉਸ ਤਰ੍ਹਾਂ?
ਬਹੁਤ ਵੱਡਾ ਸਵਾਲ ਆ।
ਹੂੰ।
ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਸੀਰੀ ਜੇਲ੍ਹ ਦੇ ਵਿੱਚ ਹੁੰਦਾ, ਉਹਦੀ ਘਰ ਵਾਲੀ ਮੁਲਾਕਾਤ 'ਤੇ ਜਾਂਦੀ ਆ।
ਹੂੰ। ਹੂੰ।
ਉਹਨੂੰ ਇਹ ਹੁੰਦਾ ਸੀਰੀ ਨੂੰ ਕਿ ਮੇਰਾ ਸਰਦਾਰ ਆਊਗਾ, ਮੇਰਾ ਹਾਲ ਚਾਲ ਪੁੱਛਣ ਆਊਗਾ।
ਹੂੰ।
ਜਿਹੜੀ ਅੱਗੇ ਗੱਲ ਉਹਦੀ ਘਰ ਵਾਲੀ ਉਹਨੂੰ ਦੱਸਦੀ ਆ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ।
ਹੂੰ।
ਵੀ ਤੇਰਾ ਸਰਦਾਰ ਤਾਂ ਆਪਣੇ ਨੂੰਹ ਜਵਾਈ ਕੋਲੇ ਚਲਿਆ ਗਿਆ ਬਾਹਰ, ਵੀ ਤੂੰ ਇਹ ਪਰਿਵਾਰ ਖਾਤਰ ਆਪਣੀ ਜ਼ਿੰਦਗੀ ਦਾਅ 'ਤੇ ਲਾਤੀ।
ਹੂੰ।
ਉਹ ਸੀਰੀ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ।
ਹੂੰ।
ਵੀ ਜਿਹੜਾ ਕੁਛ ਮੈਂ ਸਮਝਦਾ ਸੀ ਉਹ ਤਾਂ ਹੋਈ ਨਹੀਂ।
ਹੂੰ।
ਮੈਂ ਆਪਣੀ ਜ਼ਿੰਦਗੀ ਦਾਅ 'ਤੇ ਲਾਤੀ, ਆਪਣਾ ਪਰਿਵਾਰ ਦਾਅ 'ਤੇ ਲਾਤਾ, ਹਸ਼ਰ ਕੀ ਹੋਇਆ ਇਹਦਾ?
ਹੂੰ।
ਫਿਰ ਉਸ ਤੋਂ ਬਾਅਦ ਬਹੁਤ ਮਾੜਾ ਹਾਲ ਹੁੰਦਾ ਉਹ ਪਰਿਵਾਰ ਦਾ।
ਹੂੰ।
ਉਹਦੀ ਘਰ ਵਾਲੀ ਦੱਸਦੀ ਆ ਵੀ ਮੁਲਾਕਾਤ 'ਤੇ ਜਦੋਂ ਜਾਂਦੀ ਆ ਕਿ ਆਪਣੇ ਘਰੇ ਤਾਂ ਖਾਣ ਨੂੰ ਦਾਣੇ ਹੈ ਨਹੀਂ, ਜਵਾਕ ਕਦੇ ਰੋਟੀ ਉਹਨਾਂ ਨੂੰ ਮਿਲਦੀ ਆ, ਕਦੇ ਨਹੀਂ ਮਿਲਦੀ, ਕਦੇ ਅਸੀਂ ਭੁੱਖੇ ਸੌਂ ਜਾਂਦੇ ਹਾਂ।
ਇੰਨਾ ਬੁਰਾ ਹਾਲ ਹੋ ਗਿਆ ਕਿ ਸਰਦਾਰ ਦੇ ਜਾਣ ਪਿੱਛੋਂ।
ਬਿਲਕੁਲ ਕੋਈ ਸਾਂਭਣ ਵਾਲੀ ਨਹੀਂ ਬਚਿਆ। ਕਹਿੰਦੀ ਮੈਂ ਉਹ ਬੱਚਿਆਂ ਨੂੰ ਦਿਹਾੜੀ ਕਿਵੇਂ ਭੇਜਦਾ ਜਿਹੜੇ ਦਸ ਦਸ ਬਾਰਾਂ ਬਾਰਾਂ ਸਾਲਾਂ ਦੇ ਨੇ।
ਹੂੰ।
ਮੈਂ ਆਪ ਦਿਹਾੜੀਆਂ ਕਰਦੀ ਹਾਂ, ਪਰ ਪੂਰੀ ਨਹੀਂ ਪੈਂਦੀ ਹੈਗੀ।
ਹੂੰ।
ਕਮਾਉਣ ਵਾਲਾ ਤੂੰ ਹੀ ਸੀ, ਤੂੰ ਜੇਲ੍ਹ 'ਚ ਜਾ ਕੇ ਬਹਿ ਗਿਆ।
ਹੂੰ।
ਇਹ ਚੀਜ਼ਾਂ ਦੀ ਉਹ ਸੀਰੀ ਨੇ ਆਪਣੇ ਸਿਰ ਬਹੁਤ ਸਾਰੀ ਟੈਨਸ਼ਨ ਪਾ ਲਈ, ਉਹਦੇ ਦਿਮਾਗ 'ਤੇ ਵਜ਼ਨ ਰਹਿਣ ਲੱਗ ਗਿਆ, ਉਹਦੀ ਮਾਨਸਿਕ ਹਾਲਤ ਬਹੁਤ ਖਰਾਬ ਹੋ ਗਈ, ਮੈਂਟਲੀ ਪਰੇਸ਼ਾਨ ਹੋ ਗਿਆ ਉਹ ਜੇਲ੍ਹ ਦੇ ਵਿੱਚ।
ਹੂੰ।
ਉਹਦੀ ਘਰ ਵਾਲੀ ਨੇ ਲੋਕਾਂ ਤੋਂ ਪੈਸੇ ਫੜਨੇ ਕਿਰਾਏ ਜੋਗੇ, ਉਹਦੀ ਮੁਲਾਕਾਤ 'ਤੇ ਜਾਇਆ ਕਰਨਾ ਵੀ ਉਹਦਾ ਮਨ ਨੂੰ ਸ਼ਾਇਦ ਦਿਲਾਸਾ ਮਿਲੇ ਕਿ ਕੋਈ ਤਾਂ ਮੇਰੇ ਮਗਰ ਆਉਂਦਾ।
ਸਰਦਾਰ ਨੇ ਬਾਹਰ ਜਾਣ ਤੋਂ ਬਾਅਦ ਇੱਕ ਵਾਰ ਵੀ ਪਤਾ ਨਹੀਂ ਕੀਤਾ ਹੈਗਾ ਵੀ ਪਿੱਛੇ ਜਿਨ੍ਹਾਂ ਨੇ ਮੇਰੇ ਲਈ ਇੰਨਾ ਉੱਤਣ ਚੱਕਿਆ ਵੀ ਉਹਨਾਂ ਦੇ ਨਾਲ ਕੀ ਵਾਪਰੀ।
ਇਹਦੇ ਪਿੱਛੇ ਤਾਂ ਮੈਂ ਵੀ ਇਹੀ ਸੋਚਦਾ ਕਿ ਬੰਦੇ ਨੇ ਐਡੀ ਦਾਅ 'ਤੇ ਜ਼ਿੰਦਗੀ ਲਾ ਤੀ, ਪਰਿਵਾਰ ਹੀ ਲਾਤਾ ਸਾਰਾ ਦਾਅ 'ਤੇ, ਵੀ ਉਹਨੂੰ ਇੱਕ ਵਾਰ ਵੀ ਖਿਆਲ ਨਾ ਆਇਆ।
ਹੂੰ, ਪਰਿਵਾਰ ਹੀ ਲਾਤਾ,
ਫਿਰ ਉਸ ਤੋਂ ਬਾਅਦ ਉਹ ਜਦੋਂ ਇੰਨਾ ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦਾ ਤਾਂ ਉਹ ਖੁਦਕੁਸ਼ੀ ਕਰ ਲੈਂਦਾ ਜੇਲ੍ਹ ਦੇ ਵਿੱਚ।
ਹੂੰ।
ਪਰਿਵਾਰ ਰੁਲ ਜਾਂਦਾ। ਉਹ ਪਰਿਵਾਰ ਕੋਲੇ ਜਿਹਦੇ ਕੋਲੇ ਕਮਾਈ ਦਾ ਕੋਈ ਸਾਧਨ ਨਹੀਂ ਰਿਹਾ, ਤਾਂ ਫਿਰ ਉਹ ਆਪਣੇ ਬੱਚਿਆਂ ਦੇ ਗੁਜ਼ਾਰੇ ਲਈ ਘਰ ਵੇਚ ਦਿੰਦੀ ਆ ਔਰਤ, ਉਹ ਸੀਰੀ ਦੇ ਘਰ ਵਾਲੀ।
ਹੂੰ। ਸਰਦਾਰ ਵੱਲੋਂ ਫੇਰ ਵੀ ਕੋਈ ਅਤਾ ਪਤਾ ਨਹੀਂ ਆਉਂਦਾ ਕਿ ਕਿਹੜੇ
ਕੋਈ ਸੁਨੇਹਾ ਨਹੀਂ ਆਉਂਦਾ। ਉਹ ਘਰ ਵੇਚ ਕੇ ਉੱਥੋਂ ਆਪਣੇ ਪੇਕੇ ਪਿੰਡ ਚਲੀ ਜਾਂਦੀ ਹੈ ਕਿ ਭਰਾ ਚਲੋ ਮੇਰੇ ਸਾਂਭ ਲੈਣਗੇ।
ਹੂੰ।
ਭਰਾ ਦੇ ਦਰ 'ਤੇ ਜਾਂਦੀ ਆ, ਭਰਾ ਕੋਲੇ ਜਾ ਕੇ ਰਹਿਣ ਲੱਗ ਜਾਂਦੀ ਹੈ। ਕਿੰਨੇ ਕੁ ਦਿਨ ਕੋਈ ਬੇਗਾਨਾ ਝੱਲਦਾ ਹੁੰਦਾ, ਖਾਸ ਕਰਕੇ ਬੇਗਾਨੀ।
ਹੂੰ। ਨਾਲੇ ਦੂਸਰੀ ਗੱਲ ਕਿ ਕਿਸੇ ਦੂਸਰੇ ਬੰਦੇ ਦੀ ਖਾਤਰ ਪਰਿਵਾਰ ਦਾਅ 'ਤੇ ਲਾਇਆ ਹੋਵੇ ਜਦੋਂ,
ਤੇ ਉਹ ਘਰ-ਬਾਰ ਵੇਚ ਕੇ ਜਦੋਂ ਆਪਣੇ ਪੇਕੇ ਜਾਂਦੀ ਆ, ਦਸ ਪੰਦਰਾਂ ਦਿਨ ਤਾਂ ਉਹਦਾ ਪੇਕਾ ਪਰਿਵਾਰ ਉਹਨੂੰ ਝੱਲਦਾ, ਕਿਉਂਕਿ ਉਹ ਪਰਿਵਾਰ ਵੀ ਦੇ ਹਾਲਾਤ ਵੀ ਡਾਵਾਂਡੋਲ ਹੀ ਸੀ ਉਹਦੇ ਪੇਕੇ ਪਰਿਵਾਰ ਦੇ।
ਹੂੰ।
ਸੀਰੀ ਦਾ ਪਰਿਵਾਰ ਵੀ ਕਿੰਨਾ ਕੁ ਅਮੀਰ ਹੋ ਸਕਦਾ ਹੈ ਨਾ।
ਹੂੰ।
ਫਿਰ ਉਹਦੀ ਭਰਜਾਈ ਨਹੀਂ ਉਹਨੂੰ ਝੱਲਦੀ ਹੈਗੀ, ਤੇ ਉਹਦੀ ਭਰਜਾਈ ਕਲੇਸ਼ ਕਰਨਾ ਸ਼ੁਰੂ ਕਰ ਦਿੰਦੀ ਆ।
ਹੂੰ। ਹੂੰ।
ਕਈ ਵਾਰ ਇਹ ਮਿਹਣੇ ਵੀ ਮਾਰਦੀ ਆ ਵੀ ਕਤਲ ਕੇਸ ਇਹਨਾਂ ਦੇ ਗਲ ਨਹੀਂ, ਕਤਲ ਕੇਸ ਤਾਂ ਸਾਡੇ ਗਲ ਪਿਆ, ਜਿਹੜੇ ਇਹ ਚਾਰ ਜਾਣੇ ਸਾਨੂੰ ਦੱਦ ਲੱਗ ਗਏ।
ਹੂੰ। ਹੂੰ।
ਤੇ ਕਲੇਸ਼ ਇੰਨਾ ਵੱਧ ਜਾਂਦਾ, ਇੱਕ ਦਿਨ ਉਹ ਕੁੜੀ ਦਾ ਭਰਾ, ਜਾਣੀ ਸੀਰੀ ਦੀ ਘਰ ਵਾਲੀ ਦਾ ਭਰਾ, ਇਹ ਆਪਣੀ ਭੈਣ ਨੂੰ ਕਹਿ ਦਿੰਦਾ ਵੀ ਭੈਣੇ ਆਹ ਜੋੜੇ ਤੇਰੇ ਮੂਹਰੇ ਹੱਥ।
ਹੂੰ।
ਇਹ ਕਹਿੰਦੀ ਹੈ ਵੀ ਮੈਂ ਤਾਂ ਕੁਛ ਖਾ ਕੇ ਮਰ ਜੂੰ ਜਾਂ ਇਹਨੂੰ ਇੱਥੋਂ ਭੇਜ ਦੇ, ਵੀ ਦੋਨਾਂ ਚੋਂ ਸਾਡੇ ਚੋਂ ਇੱਕ ਜਾਊਗੀ ਕੋਈ।
ਹੂੰ ਹੂੰ
ਉਹ ਭਰਾ ਇੰਨਾ ਮਜਬੂਰ ਹੁੰਦਾ ਤੇ ਵਿੱਚੋਂ ਵਿੱਚ ਹੀ ਇਹ ਗੱਲਾਂ ਵੀ ਆਉਂਦੀਆਂ ਨੇ ਕਿ ਆਪਣੀ ਭੈਣ ਤੂੰ ਕਿਉਂ ਦਰ ਤੇ ਬਿਠਾਈ ਬੈਠਾ, ਜਵਾਕ ਜੱਲੇ ਇਹਦੇ ਹੈਗੇ ਆ, ਕੋਈ ਹੋਰ ਇਹਦੇ ਵਰਗਾ ਹੋਊਗਾ ਲੋੜਵੰਦ ਵੀ ਉਹਦੇ ਤੋਰ ਦੇ ਇਹਨੂੰ।
ਹੂੰ ਹੂੰ। ਹੂੰ ਹੂੰ। ਹੂੰ
ਤੇ ਇੱਕ ਰਿਸ਼ਤਾ ਉਹਦੀ ਭੈਣ ਨੂੰ ਆਉਂਦਾ ਵੀ ਆ।
ਹੂੰ
ਉਹਦਾ ਭਰਾ ਕੋਈ ਅੱਗਾ ਪਿੱਛਾ ਨਹੀਂ ਦੇਖਦਾ, ਆਪਣੇ ਗਲੋਂ ਫਾਹਾ ਲਾਹੁਣ ਦੀ ਕੋਸ਼ਿਸ਼ ਕਰਦਾ ਤੇ ਉਹ ਭੈਣ ਉੱਥੇ ਤੋਰ ਦਿੰਦਾ।
ਹੂੰ ਹੂੰ ਮਤਲਬ ਇੱਕ ਨਵਾਂ ਨਰਕ ਖਰੀਦ ਦਿੰਦਾ ਉਹਦੇ ਲਈ।
ਬਿਲਕੁਲ।
ਹੂੰ
ਉਹ ਵੀ ਮਜਬੂਰੀਆਂ ਦੀ ਮਾਰੀ ਇਹ ਸੋਚ ਲੈਂਦੀ ਹੈ ਵੀ ਚਲੋ ਮੇਰੇ ਬੱਚੇ ਤਾਂ ਸਾਂਭੂਗਾ, ਹੋਰ ਕੁਛ ਨਹੀਂ ਤਾਂ।
ਹੂੰ। ਹੂੰ ਹੂੰ
ਪਰ ਉੱਥੇ ਜਾ ਕੇ ਉਹਦੀ ਹਾਲਤ ਹੋਰ ਵੀ ਬਦਤਰ ਹੁੰਦੀ ਹੈ।
ਹੂੰ ਹੂੰ
ਉਹ ਬੰਦਾ ਉਹਨੂੰ ਕੁੱਟਦਾ, ਮਾਰਦਾ, ਉਹਨੂੰ ਤਸੀਹੇ ਦਿੰਦਾ।
ਹੂੰ ਹੂੰ।
ਕਾਰਨ ਇਹ ਕਿ ਤੂੰ ਨਾਲ ਆਹ ਤਿੰਨ ਲੈ ਆਈ, ਮੈਨੂੰ ਪੁੱਛ ਕੇ ਜੰਮੇ ਸੀ। ਇਹ ਤਾਨੇ ਮਿਹਣੇ ਉਹ ਔਰਤ ਲਈ ਬਣਨੇ ਸ਼ੁਰੂ ਹੋ ਗਏ।
ਹੂੰ। ਹੂੰ।
ਉਹ ਲੋਕਾਂ ਦੇ ਘਰਾਂ 'ਚ ਕੰਮ ਕਰਨ ਲੱਗ ਗਈ ਜਿੱਥੇ ਉਹ ਵਿਆਹੀ ਸੀ ਦੂਜੀ ਵਾਰ।
ਹੂੰ। ਹੂੰ
ਲੋਕਾਂ ਦੇ ਘਰਾਂ 'ਚ ਕੰਮ ਕਰਦੀ, ਉਹ ਸ਼ਰਾਬ ਪੀਣ ਦਾ ਆਦੀ, ਨਸ਼ੇ ਕਰਦਾ, ਉਹਨੇ ਕੁੱਟ ਕੇ ਉਹ ਪੈਸੇ ਵੀ ਖੋਹ ਲੈਣੇ।
ਹੂੰ। ਹਾਂ।
ਫਿਰ ਉਸ ਤੋਂ ਬਾਅਦ ਜਿਹੜੇ ਹਾਲਾਤ ਬਣਦੇ ਆ ਉਹ ਔਰਤ ਦੇ, ਕੀ ਸੋਚਦੀ ਹੋਊ, ਤੁਸੀਂ ਆਪ ਸੋਚੋ ਉਹ ਔਰਤ ਕੀ ਸੋਚਦੀ ਹੋਊ ਵੀ ਕਿੱਥੋਂ ਜ਼ਿੰਦਗੀ ਸ਼ੁਰੂ ਹੋਈ, ਕਿਸੇ ਦਾ ਸਿਆਪਾ ਅਸੀਂ ਆਪਣੇ ਗਲ ਪਾ ਲਿਆ, ਉਹ ਮੁੱਕ ਗਿਆ, ਵੀ ਹੁਣ ਮੇਰੇ ਪੱਲੇ ਬਚਿਆ ਕੀ ਆ।
ਹੂੰ। ਹੂੰ ਹੂੰ ਹੂੰ।
ਮੈਂ ਬੱਚਿਆਂ ਖਾਤਰ ਵੀ ਕੁਰਬਾਨੀ ਕਰਤੀ ਸੀ ਕਿ ਚਲੋ ਬੱਚੇ ਤਾਂ ਮੇਰੀ ਚੰਗੀ ਜ਼ਿੰਦਗੀ ਜਿਉ ਸਕਣ।
ਹੂੰ। ਹੂੰ ਅਸਲ 'ਚ ਮਤਲਬ ਕਤਲ ਤਾਂ ਇਹ ਹੋ ਰਹੀ ਸੀ ਦਰਬਦਰ, ਹੈ ਨਾ?
ਬਿਲਕੁਲ।
ਹੂੰ।
ਉਹਨੇ ਆਪਣੀ ਜ਼ਿੰਦਗੀ ਪਤੀ ਨੇ ਖਤਮ ਕਰ ਲਈ, ਪਰ ਇੱਥੇ ਇਹ ਬੱਚਿਆਂ ਦੀ ਜ਼ਿੰਦਗੀ ਨਰਕ ਬਣ ਗਈ।
ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਚੌਥਾ ਬੱਚਾ ਇੱਕ ਹੋਰ ਜਨਮ ਲੈਂਦਾ।
ਹੂੰ
ਉਹ ਜਿਸ ਮਰਦ ਨਾਲ ਇਸ ਸੀਰੀ ਦੀ ਘਰ ਵਾਲੀ ਦਾ ਵਿਆਹ ਹੋਇਆ ਹੁੰਦਾ, ਉਹਦਾ ਬੱਚਾ ਹੁੰਦਾ।
ਵਿਆਹ ਹੋਇਆ ਹੁੰਦਾ, ਉਹਦਾ ਬੱਚਾ ਹੁੰਦਾ। ਹੂੰ।
ਉਹ ਇਨਸਾਨ ਇਹੋ ਜਿਹਾ ਬੰਦਾ ਸੀਗਾ ਵੀ ਜਦੋਂ ਉਹ ਆਪਣੇ ਤਿੰਨ ਬੱਚਿਆਂ ਨਾਲ ਬਹਿ ਕੇ, ਜਿਹੜੇ ਉਹਦੇ ਪਹਿਲਾਂ ਵਾਲੇ ਸੀ ਨਾ, ਬਹਿ ਕੇ ਹੱਸਦੀ ਖੇਡਦੀ ਨਾ ਉੱਥੋਂ ਜਰੀ ਨਹੀਂ ਜਾਂਦੀ ਸੀ।
ਹੂੰ।
ਇਹ ਬੱਚੇ ਉਹਨੂੰ ਜ਼ਹਿਰ ਲੱਗਦੇ ਸੀ।
ਹੂੰ
ਜਿਹੜਾ ਚੌਥਾ ਬੱਚਾ ਹੋਇਆ, ਉਹ ਇਹ ਨਹੀਂ ਹੈਗਾ ਕਿ ਉਹ ਉਹਨਾਂ ਉਹਦੇ ਨਾਲ ਪਿਆਰ ਕਰਦਾ ਹੋਊ ਕਿ ਮੇਰਾ ਇਹ, ਉਹਦੇ ਨਾਲ ਵੀ ਉਹੀ ਬਿਹੇਵੀਅਰ ਉਹਦਾ, ਉਹੀ ਜਿਹੋ ਜਿਹਾ ਉਹਨਾਂ ਨਾਲ ਵਤੀਰਾ ਕਰਨਾ, ਉਹੀ ਜਿਹੀ ਆਪਣੇ ਚੌਥੇ ਬੱਚੇ ਨਾਲ ਕਰ ਲਾ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਕਾਫੀ ਸਾਲਾਂ ਬਾਅਦ ਕੀ ਹੁੰਦਾ, ਉਹਦੇ ਕੋਲੇ ਇੱਕ ਸੁਨੇਹਾ ਲੈ ਕੇ ਆਉਂਦਾ ਪਿੰਡ ਦਾ ਬੰਦਾ ਜਿੱਥੇ ਉਹ ਪਹਿਲਾਂ ਵਿਆਹੀ ਸੀ, ਕਿ ਤੁਹਾਨੂੰ ਸਰਦਾਰ ਬੁਲਾਉਂਦਾ।
ਹੂੰ। ਹੂੰ ਹਾਂਜੀ। ਕਿੰਨੇ ਸਮੇਂ ਬਾਅਦ, ਮਤਲਬ ਕਿੰਨੇ ਸਾਲਾਂ ਬਾਅਦ?
ਦਸ ਪੰਦਰਾਂ ਸਾਲਾਂ ਬਾਅਦ ਉਹਦੇ ਕੋਲੇ ਪਿੰਡ ਦਾ ਬੰਦਾ ਸੁਨੇਹਾ ਲੈ ਕੇ ਆਉਂਦਾ ਕਿ ਤੁਹਾਨੂੰ ਆਪਣੇ ਪਿੰਡ ਵਾਲਾ ਉਹ ਸਰਦਾਰ ਬੁਲਾਉਂਦਾ ਜਿਨ੍ਹਾਂ ਨਾਲ ਤੇਰਾ ਘਰ ਵਾਲਾ ਸੀਰੀ ਰਲਿਆ ਹੋਇਆ ਸੀ।
ਹੂੰ। ਹੂੰ।
ਉਹ ਔਰਤ ਦਾ ਸਬਰ ਦੇਖੋ, ਉਹਨੇ ਇਹ ਹੁੰਦਾ ਨਹੀਂ ਜਾ ਕੇ ਬੰਦਾ ਅਗਲਾ ਦਰ 'ਤੇ ਬਹਿ ਜਾਂਦਾ ਵੀ ਮੇਰਾ ਪਤੀ ਤਾਂ ਤੁਹਾਡੇ ਕਰਕੇ ਗਿਆ, ਮੇਰਾ ਘਰ ਪੱਟਿਆ ਗਿਆ, ਮੇਰਾ ਹੀਲਾ ਕਰੋ।
ਹੂੰ ਵੀ ਮੇਰਾ ਤਾਂ ਘਰ ਪੱਟਿਆ ਗਿਆ ਹੁਣ।
ਉਹ ਔਰਤ ਨੇ ਸਬਰ ਕਰ ਲਿਆ ਸੀ।
ਹੂੰ। ਬਹੁਤ ਵੱਡਾ ਸਫ਼ਰ ਹੈ।
ਉਹ ਫਿਰ ਉਹ ਬੰਦੇ ਨੂੰ ਸੁਨੇਹਾ ਲਾਉਂਦੀ ਆ ਵੀ ਹੁਣ ਸਰਦਾਰ ਸਾਡੇ ਤੋਂ ਕੀ ਚਾਹੁੰਦਾ, ਸਾਰਾ ਕੁਛ ਤਾਂ ਉਹਨੇ ਬਰਬਾਦ ਕਰਤਾ ਮੇਰਾ, ਘਰ ਮੇਰਾ ਨਹੀਂ ਰਿਹਾ, ਪਤੀ ਮੇਰਾ ਨਹੀਂ ਰਿਹਾ, ਮੈਂ ਆਹ ਉਰੇ ਧੱਕੇ ਖਾਂਦੀ ਫਿਰਦੀ ਹਾਂ, ਵੀ ਹੁਣ ਕੀ ਚਾਹੁੰਦਾ।
ਹੂੰ। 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 ਹੂੰ।
ਹੁਣ ਵੀ ਕਿਸੇ ਦਾ ਕਤਲ ਮੇਰੇ ਗਲ ਪਾਉਣਾ, ਪਹਿਲਾਂ ਮੇਰੇ ਪਤੀ ਨੇ ਗਲ ਲੈ ਲਿਆ ਉਹਦਾ ਕਤਲ।
ਹੂੰ ਹੂੰ ਹੂੰ
ਕਾਫੀ ਦਿਨਾਂ ਬਾਅਦ ਉਹ ਮਾਲਕ ਦਾੜੀ ਚਿੱਟੀ ਹੋਈ ਆ, ਸਰੀਰ 'ਚ ਥੋੜ੍ਹਾ ਜਿਹਾ ਕੁੱਬ ਪਿਆ, ਉਹਦੇ ਅੱਖਾਂ ਅੱਗੇ ਸਾਹਮਣੇ ਖੜਾ ਹੋ ਜਾਂਦਾ ਆ ਕੇ, ਪੈਰ ਫੜ ਲੈਂਦਾ ਉਹ ਜਨਾਨੀ ਦੇ ਕਿ ਮੈਥੋਂ ਤਾਂ ਬਾਹਲਾ ਵੱਡਾ ਪਾਪ ਹੋ ਗਿਆ।
ਹੂੰ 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 ਹੂੰ
ਮੈਂ ਬਹੁਤ ਪੁੱਛਿਆ ਪਿੰਡ 'ਚ ਜਾ ਕੇ ਵੀ ਉਹ ਪਰਿਵਾਰ ਉਹਦਾ ਕਿੱਥੇ ਗਿਆ ਯਾਰ, ਕੋਈ ਤਾਂ ਦੱਸ ਦੂ।
ਹੂੰ
ਫਿਰ ਕਹਿੰਦਾ ਮੈਨੂੰ ਅੱਗੇ ਹੁੰਦੀ ਅੱਗੇ ਇਹ ਪਤਾ ਲੱਗਿਆ ਕਿ ਉਹਦੀ ਘਰ ਵਾਲੀ ਅੱਗੇ ਵਿਆਹੀ ਗਈ, ਤੇਰੇ ਸੀਰੀ ਨੇ ਖੁਦਕੁਸ਼ੀ ਕਰ ਲਈ, ਪਰਿਵਾਰ ਉਹਦਾ ਰੁਲੀ ਜਾਂਦਾ।
ਹੂੰ। ਹੂੰ ਤੋ ਇੰਨੇ ਸਾਲਾਂ ਦੇ ਵਿੱਚ ਉਹਨੇ ਕਦੇ ਵੀ ਖਬਰ ਨਹੀਂ ਸੀ ਲਈ?
ਕਦੇ ਵੀ ਨਹੀਂ।
ਸਰਦਾਰ ਦਾ ਕੀ ਕਾਰਨ ਰਹਿ ਗਿਆ ਵੀ ਉਹਨੇ ਰਾਬਤਾ ਹੀ ਨਹੀਂ ਕੀਤਾ?
ਜਦੋਂ ਉਹ ਸਰਦਾਰ ਇੱਥੋਂ ਜਾਂਦਾ ਨਾ, ਤਾਂ ਸਰਦਾਰ ਨੂੰ ਇਹ ਪਤਾ ਲੱਗ ਲੱਗ ਜਾਂਦਾ ਇੱਥੇ ਕਿ ਮੇਰੇ ਪੁੱਤ ਨੂੰ ਬਲੱਡ ਕੈਂਸਰ ਆ।
ਹੂੰ
ਉਹ ਉੱਥੇ ਤਾਂ ਗਿਆ ਹੁੰਦਾ, ਭਗੌੜਾ ਹੋ ਕੇ ਨਹੀਂ ਜਾਂਦਾ।
ਹੂੰ
ਉਹ ਇਹ ਦੱਸਦਾ ਕਿ ਮੇਰਾ ਉੱਥੇ ਗਿਆ ਪੁੱਤ ਮੁੱਕ ਗਿਆ, ਨੂੰਹ ਛੱਡ ਕੇ ਤੁਰ ਗਈ, ਜਵਾਕ ਉਹਦਾ ਮੈਂ ਪਾਲਦਾ।
ਹੂੰ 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 ਤੇ ਪਿੱਛੇ ਆ ਕੇ ਵੇਖਿਆ ਉੱਥੇ ਵੀ ਕੁਝ ਨਹੀਂ ਹੈ।
ਪਿੱਛੇ ਆ ਕੇ ਦੇਖਿਆ ਉੱਥੇ ਵੀ ਕੁਝ ਨਹੀਂ ਬਚਿਆ।
ਹੂੰ
ਤੇ ਫਿਰ ਮੈਂ ਕਹਿੰਦਾ ਇਹ ਜ਼ਿੰਮੇਵਾਰੀਆਂ 'ਚ ਫਸਿਆ ਹੋਇਆ ਸੀ।
ਹੂੰ
ਤੇ ਫਿਰ ਉਹ ਸਰਦਾਰ ਉਹ ਸੀਰੀ ਦੀ ਘਰ ਵਾਲੀ ਦੇ ਪੈਰਾਂ 'ਚ ਵਿਛ ਜਾਂਦਾ, ਪੈਰ ਫੜ ਲੈਂਦਾ ਉਹਦੇ ਆਉਣ ਸਾਰ ਕਿ ਮੈਂ ਤੇਰਾ ਗੁਨਾਹਗਾਰ ਹਾਂ, ਮੇਰੇ ਪੱਲੇ ਕੱਖ ਨਹੀਂ ਰਿਹਾ।
ਹੂੰ ਹੂੰ ਹੂੰ
ਕਹਿੰਦਾ ਜੇ ਤੇਰੀ ਜ਼ਿੰਦਗੀ ਨਰਕ ਬਣੀ ਤਾਂ ਮੇਰੀ ਉਦੋਂ ਵੀ ਵੱਡੀ ਨਰਕ ਬਣ ਗਈ।
ਹੂੰ ਹੂੰ
ਮੈਂ ਇੱਥੋਂ ਗਿਆ ਕਿ ਸੀਰੀ ਮੂੰਹ ਨਾ ਖੋਲ੍ਹ ਦੇ, ਮੈਂ ਚਲਿਆ ਜਾਵਾਂ, ਉੱਥੇ ਜਾ ਕੇ ਮੈਨੂੰ ਇਹ ਪਤਾ ਲੱਗਦਾ ਕਿ ਮੇਰੇ ਪੁੱਤ ਨੂੰ ਬਲੱਡ ਕੈਂਸਰ ਆ, ਮੇਰਾ ਪੁੱਤ ਮੁੱਕ ਗਿਆ ਬਾਹਰ ਗਏ ਦਾ, ਤੇ ਫਿਰ ਮੇਰੀ ਨੂੰਹ ਤੁਰ ਗਈ ਛੱਡ ਕੇ ਸਾਨੂੰ, ਤੇ ਉਹਦਾ ਪੁੱਤ ਅੱਜ ਮੈਂ ਸਾਂਭਦਾ ਗਾ।
ਹੂੰ ਹੂੰ।
ਤੇ ਇਸ ਤੋਂ ਵੱਡੀ ਗੱਲ ਇਹ ਹੋਈ ਕਿ ਜਿਹੜੇ ਘਰੇ ਮੇਰੀ ਧੀ ਵਿਆਹੀ ਸੀ, ਜਿਨ੍ਹਾਂ ਦਾ ਮੈਂ ਪੁੱਤ ਮਾਰਿਆ ਸੀ, ਉਹਨਾਂ ਨੇ ਮੇਰੀ ਧੀ ਨੂੰ ਤਾਨੇ ਮਿਹਣੇ ਮਾਰਨੇ ਸ਼ੁਰੂ ਕਰਤੇ ਵੀ ਤੇਰੇ ਪਿਓ ਨੇ ਸਾਡਾ ਪੁੱਤ ਲੈ ਲਿਆ, ਇਕੱਲਾ ਪੁੱਤ ਸੀ ਸਾਡਾ।
ਹੂੰ
ਉਹ ਧੀ ਕਹਿੰਦਾ ਇੰਨੇ ਡਿਪਰੈਸ਼ਨ 'ਚ ਆਈ, ਉਹਨੇ ਨਹਿਰ 'ਚ ਛਾਲ ਮਾਰ ਲਈ ਕਿ ਮੇਰੇ ਭਾਈ ਦਾ ਘਰ ਵੀ ਉੱਜੜ ਗਿਆ, ਮੇਰਾ ਘਰ ਵੀ ਉੱਜੜ ਗਿਆ, ਸਾਡੇ ਮੇਰਾ ਪਿਓ ਰੁਲਦਾ ਫਿਰਦਾ, ਵੀ ਮੇਰੇ ਪੱਲੇ ਹੀ ਕੱਖ ਨਹੀਂ ਰਿਹਾ। ਕਹਿੰਦਾ ਮੈਂ ਆਪਣੀ ਧੀ ਦਾ ਮੂੰਹ ਵੀ ਨਹੀਂ ਦੇਖ ਸਕਿਆ ਜਾਂਦੀ ਵਾਰ। ਤੇ ਉਹ ਸਰਦਾਰ ਧਾਹਾਂ ਮਾਰਨ ਲੱਗ ਜਾਂਦਾ। ਸ਼ਾਇਦ ਉਹ ਸੀਰੀ ਦੀ ਘਰ ਵਾਲੀ ਦਾ ਵੀ ਸੀਨਾ ਪਸੀਜਿਆ ਜਾਂਦਾ ਵੀ ਆਹ ਕੁਛ ਵੀ ਹੋ ਗਿਆ ਇਹਦੇ ਨਾਲ, ਵੀ ਜੇ ਮੈਂ ਹੁਣ ਇਹ ਗੱਲਾਂ ਸਾਰੀਆਂ ਦੇ ਵਿੱਚੋਂ ਦੀ ਲੰਘ ਕੇ ਆਪਣੀ ਐ ਜ਼ਿੰਦਗੀ ਜਿਉ ਰਹੀ ਹਾਂ, ਇਹਦੀ ਤਾਂ ਜ਼ਿੰਦਗੀ ਮੇਰੇ ਨਾਲੋਂ ਵੀ ਨਰਕ ਆ।
ਹੂੰ ਹੂੰ
ਉਹਨੂੰ ਆਪਣਾ ਦਰਦ ਇਹ ਸਰਦਾਰ ਦੇ ਸਾਹਮਣੇ ਛੋਟਾ ਲੱਗਣ ਲੱਗ ਜਾਂਦਾ।
ਹੂੰ
ਉਹਦੇ ਹੱਥ ਫੜਦੀ ਹੈ, ਕਹਿੰਦੀ ਕੋਈ ਗੱਲ ਨਹੀਂ।
ਹੂੰ
ਉਹ ਮਾਲਕ ਪੱਲਾ ਅੱਡ ਕੇ ਖੜ ਜਾਂਦਾ ਉਹ ਸੀਰੀ ਦੀ ਘਰ ਵਾਲੀ ਅੱਗੇ।
ਹੂੰ
ਉਹ ਕਹਿੰਦੀ ਮੈਥੋਂ ਕੀ ਮੰਗਦਾ, ਮੇਰੀ ਗਰੀਬਣੀ ਪੱਲੇ ਰਿਹਾ ਕੀ ਆ।
ਹੂੰ
ਉਹ ਕਹਿੰਦਾ ਮੈਂ ਤਾਂ ਤੇਰੇ ਰੱਖਣ ਦਾ, ਮੇਰਾ ਦੁਨੀਆ ਤੇ ਕੋਈ ਵੀ ਨਹੀਂ ਰਿਹਾ, ਕੋਈ ਇੱਕ ਰਿਸ਼ਤਾ ਮੇਰਾ ਹੋਵੇ ਕੋਈ ਵੀ ਨਹੀਂ, ਮੇਰੇ ਕੋਲ ਇਕੱਲਾ ਮੇਰਾ ਪੋਤਾ, ਇਹ ਕਿਹਦੀ ਆਸ ਤੇ ਪਾਲੂੰਗਾ, ਕੱਲ੍ਹ ਨੂੰ ਮੈਂ ਅੱਖਾਂ ਮੀਟ ਗਿਆ।
ਹੂੰ ਹੂੰ
ਉਹ ਕਹਿੰਦਾ ਜਿਹੜਾ ਕੁਛ ਮੇਰੇ ਪੱਲੇ ਹੈਗਾ ਸਾਰਾ ਕੁਛ ਲੈ ਲਓ, ਜ਼ਮੀਨ ਜਾਇਦਾਦ ਪੈਸਾ, ਜਿਹੜਾ ਕੁਛ ਵੀ ਆ।
ਹੂੰ।
ਉਹ ਕਹਿੰਦੀ ਤੇਰੇ ਪੈਸੇ ਨਾਲ ਕੀ ਹੋ ਜਾਊਗਾ?
ਹੂੰ।
ਮੇਰਾ ਉਹ ਉਜੜਿਆ ਘਰ ਵਾਪਸ ਆ ਜਾਊ?
ਹੂੰ।
ਮੇਰਾ ਉਹ ਪਤੀ ਜਿਹੜਾ ਇਹ ਦੁਨੀਆ ਤੋਂ ਗਿਆ ਉਹ ਵਾਪਸ ਆ ਜਾਊ?
ਹੂੰ।
ਮੇਰੇ ਬੱਚਿਆਂ ਦਾ ਜਿਹੜਾ ਬਚਪਨ ਰੋਲਿਆ ਉਹ ਵਾਪਸ ਆ ਜਾਊ?
ਹੂੰ।
ਉਹ ਕਹਿੰਦਾ ਅਸਲ ਸਜ਼ਾ ਤਾਂ ਮੈਂ ਭੁਗਤੀ ਆ ਤੇ ਇਹ ਸਜ਼ਾ ਮੈਂ ਆਖਰੀ ਦਮ ਤੱਕ ਵੀ ਭੁਗਤੂੰਗਾ।
ਹੂੰ।
ਮੇਰੇ ਮਨ ਤੇ ਬੋਝ ਇਹ ਚੀਜ਼ ਦਾ ਹਮੇਸ਼ਾ ਰਹਿਣਾ, ਇਹ ਬੋਝ ਮੇਰੇ ਮਨ ਤੋਂ ਕਹਿੰਦਾ ਕੱਢ ਦੇ।
ਹੂੰ।
ਉਹ ਕਹਿੰਦੀ ਕਿਵੇਂ ਕੱਢ ਸਕਦੀ ਹਾਂ ਮੈਂ?
ਹੂੰ।
ਉਹ ਕਹਿੰਦਾ ਮੈਂ ਆਪਣੇ ਦੋ ਪੁੱਤ ਗਵਾਏ ਆ।
ਹੂੰ।
ਇੱਕ ਪੁੱਤ ਮੇਰਾ ਉਹ ਜਿਹੜਾ ਬਾਹਰ ਸੀ, ਉਹ ਮੁੱਕ ਗਿਆ।
ਹੂੰ। ਹੂੰ।
ਇੱਕ ਪੁੱਤਾਂ ਤੋਂ ਵੀ ਵੱਧ ਕੇ ਮੇਰੇ ਲਈ ਉਹ ਰਿਸ਼ਤਾ ਸੀ ਸੀਰੀ ਦਾ, ਜਿਹਨੇ ਮੇਰੀ ਖਾਤਰ ਆਪਣੀ ਜ਼ਿੰਦਗੀ ਦਾਅ ਤੇ ਲਾਤੀ।
ਹੂੰ।
ਉਹਦਾ ਪਰਿਵਾਰ ਐ ਰੁਲਦਾ ਫਿਰਦਾ ਵੀ ਮੈਂ ਇਹ ਚੀਜ਼ਾਂ ਦੇ ਦੇਣੇ ਕਿੱਥੇ ਦੇਊਂਗਾ।
ਹੂੰ। ਹੂੰ।
ਕਹਿੰਦਾ ਮੇਰਾ ਤਾਂ ਮਰੇ ਪਏ ਦਾ ਸਿਵਾ ਵੀ ਤੜਫੂਗਾ।
ਹੂੰ।
ਉਹ ਮਾਲਕ ਪੰਜਾਹ ਸੱਠ ਕਿੱਲਿਆਂ ਵਾਲਾ ਇੱਕੋ ਗਰੀਬਣੀ ਅੱਗੇ ਪੱਲਾ ਅੱਡ ਲੈਂਦਾ।
ਹੂੰ।
ਕਹਿੰਦਾ ਆਪਣਾ ਵੱਡਾ ਪੁੱਤ ਮੈਨੂੰ ਦੇ ਦੇ, ਮੈਨੂੰ ਇਹ ਲੱਗੂਗਾ ਕਿ ਮੇਰੇ ਗੁਨਾਹ ਮਾਫ ਹੋ ਗਏ, ਕਿ ਜਿਹੜਾ ਕੁਛ ਮੇਰਾ ਹੈਗਾ ਉਹ ਮੇਰਾ ਸਾਰਾ ਕਾਰੋਬਾਰ, ਜ਼ਮੀਨ ਜਾਇਦਾਦ ਤੇਰਾ ਪੁੱਤ ਸੰਭਾਲੂਗਾ।
ਹੂੰ। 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 ਹੂੰ।
ਤੇ ਫਿਰ ਉਹ ਜਿਹੜੀ ਧਾਹਾਂ ਮਾਰ ਰਹੀ ਹੁੰਦੀ ਆ, ਉਹ ਰੂਹ ਤੜਫ ਰਹੀ ਹੁੰਦੀ ਆ ਜਿਹੜੀ ਉਹ ਸੀਰੀ ਦੀ ਘਰ ਵਾਲੀ ਦੀ, ਉਹਦੀਆਂ ਅੱਖਾਂ 'ਚੋਂ ਹੰਝੂ ਫਿਰ ਵੀ ਡਿੱਗੀ ਜਾਂਦੇ ਹੁੰਦੇ ਆ। ਉਹ ਸੋਚਣ ਦੀ ਮਜਬੂਰ ਹੋ ਜਾਂਦੀ ਵੀ ਮੈਂ ਕੀ ਕਰਾਂ ਹੁਣ।
ਹੂੰ।
ਤੇ ਫਿਰ ਉਹ ਮਾਲਕ ਨੂੰ ਹਾਂ ਕਰ ਦਿੰਦੀ ਹੈ।
ਹੂੰ।
ਤੇ ਅੱਜ ਉਹ ਪਰਿਵਾਰ ਦੇ ਮਾਲਕ ਦੇ ਪਰਿਵਾਰ ਦੇ ਇਹ ਹਾਲਾਤ ਨੇ ਕਿ ਅੱਜ ਸੀਰੀ ਦਾ ਪਰਿਵਾਰ ਤੇ ਉਹ ਮਾਲਕ ਦਾ ਪੋਤਾ ਇੱਕੋ ਘਰ ਦੇ ਵਿੱਚ ਰਹਿੰਦੇ ਆ।
ਹੂੰ। ਹੂੰ। ਹੂੰ।
ਜ਼ਮੀਨ ਚੋਂ ਅੱਧ ਉਹ ਸੀਰੀ ਦੇ ਪੁੱਤ ਨੂੰ ਦਿੱਤਾ, ਉਹ ਸੀਰੀ ਦੀਆਂ ਧੀਆਂ ਆਪਣੀਆਂ ਧੀਆਂ ਕਰਕੇ ਵਿਆਹੀਆਂ ਉਹਨੇ।
ਹੂੰ। ਹੂੰ।
ਤੇ ਅੱਜ ਉਹ ਸੀਰੀ ਦਾ ਪੁੱਤ ਉਹਨੂੰ ਬਾਪ ਦਾ ਦਰਜਾ ਦਿੰਦਾ ਉਸ ਮਾਲਕ ਨੂੰ, ਉਹਦੇ ਚਿੱਟੇ ਕੱਪੜੇ ਪਵਾ ਕੇ ਰੱਖਦਾ, ਉਹਦੀ ਸਾਂਭ ਸੰਭਾਲ ਕਰਦਾ ਤੇ ਉਹ ਉਹਦੇ ਪੋਤੇ ਨੂੰ, ਸਰਦਾਰ ਦੇ ਪੋਤੇ ਨੂੰ ਸਕੂਲੋਂ ਲੈ ਕੇ ਵੀ ਆਉਂਦਾ, ਛੱਡ ਕੇ ਵੀ ਆਉਂਦਾ ਤੇ ਅੱਜ ਜ਼ਿੰਦਗੀ ਬਹੁਤ ਚੰਗੀ ਆ।
ਹੂੰ।
ਪਰ ਪਿੱਛੇ ਜਿਹੜੇ ਉਹਦੇ ਦੂਸਰੇ ਪਤੀ ਨਾਲ ਉਹਦਾ ਵਿਆਹ ਹੋਇਆ ਸੀ ਸੀਰੀ ਦੀ ਘਰ ਵਾਲੀ ਦਾ, ਉਹ ਪਿੱਛੇ ਮੁੱਕ ਗਿਆ।
ਹੂੰ। ਹੂੰ।
ਤੇ ਚਲੋ ਗਿਆਂ ਦਾ ਘਾਟਾ ਨਹੀਂ ਪੂਰਾ ਕਰ ਸਕਦਾ। ਮੈਨੂੰ ਲੱਗਦਾ ਵੀ ਉਹਦਾ ਜਾਣਾ ਵੀ ਇਹ ਪਰਿਵਾਰ ਲਈ ਇੱਕ ਚੰਗਾ ਹੋਇਆ ਕਿ ਉਹਨੇ ਤਸ਼ੱਦਦ ਬਹੁਤ ਕੀਤਾ ਇਸ ਔਰਤ ਦੇ ਉੱਤੇ।
ਹੂੰ।
ਤੇ ਅੱਜ ਸਾਰੇ ਹੀ ਸਾਰਿਆਂ ਦੀ ਜ਼ਿੰਦਗੀ ਬਹੁਤ ਸੁਖਾਲੀ ਆ ਤੇ ਚੰਗੀ ਜ਼ਿੰਦਗੀ ਜਿਉ ਰਹੇ ਨੇ।
ਵਾਕਈ। ਦੂਸਰੀ ਗੱਲ ਇਹ ਵੀ ਹੈ, ਕਈ ਵਾਰ ਰਿਸ਼ਤਿਆਂ ਦੇ ਵਿੱਚ ਇਦਾਂ ਦੇ ਹਰਜ਼ਾਨੇ ਭਰਨੇ ਪੈ ਜਾਂਦੇ ਆ, ਬੰਦਾ ਹਰਜ਼ਾਨੇ ਵੀ ਭਰਦਾ ਤੇ ਸਾਰੀ ਉਮਰ ਪਛਤਾਉਂਦਾ ਵੀ ਹੈ, ਹਨਾ?
ਬਿਲਕੁਲ। ਤੁਸੀਂ ਇਹ ਵੀ ਦੇਖੋ ਵੀ ਬਹੁਤ ਸਾਰੇ ਕਿੰਤੂ ਪਰੰਤੂ ਇਸ ਕਹਾਣੀ ਦੇ ਉੱਤੇ ਇਹ ਵੀ ਹੋਣਗੇ ਵੀ ਸਰਦਾਰ ਨੇ ਇਹ ਸਾਰੀਆਂ ਚੀਜ਼ਾਂ ਵੀ ਕਿਉਂ ਭਗੌੜਾ ਹੋ ਗਿਆ। ਮੈਨੂੰ ਲੱਗਦਾ ਵੀ ਉਸ ਵਕਤ ਦੇ ਹਾਲਾਤ ਹੀ ਕੁਛ ਇਹੋ ਜਿਹੇ ਬਣ ਗਏ ਹੋਣਗੇ ਜਦੋਂ ਕਿਸੇ ਬੰਦੇ ਦੀ ਜਾਨ ਤੇ ਬਣੀ ਹੋਵੇ ਨਾ ਕਿ ਆਹ ਨਾ ਹੋ ਜੇ, ਆਹ ਨਾ ਹੋ ਜੇ, ਤਾਂ ਉਹਨੂੰ ਇੱਥੋਂ ਮੈਨੂੰ ਲੱਗਦਾ ਵੀ ਭੱਜਣਾ ਇਹ ਲੱਗਿਆ ਵੀ ਠੀਕ ਹੈ, ਇਹ ਰਾਹ ਸਹੀ ਆ, ਵੀ ਬਾਹਰ ਜਾ ਕੇ ਸ਼ਾਇਦ ਮੈਂ ਇਹਦੀ ਕਦਰ ਕਰੂੰਗਾ, ਇਹਨੂੰ ਇਹਦੇ ਪਰਿਵਾਰ ਨੂੰ ਸੌਖਾ ਕਰ ਦੂੰਗਾ।
ਹੂੰ। ਹੂੰ। ਹੂੰ।
ਪਰ ਜਦੋਂ ਆਪਣੇ ਤੇ ਬੀਤਦੀ ਆ ਤਾਂ ਉਹਨੂੰ ਬਾਕੀ ਕੰਮ ਛੋਟੇ ਲੱਗਣੇ ਲੱਗ ਜਾਂਦੇ ਆ। ਹੁਣ ਉਹਦੀ ਟੈਨਸ਼ਨ ਨਹੀਂ ਰਹੀ ਜਦੋਂ ਉਹਦਾ ਪੁੱਤ ਮੁੱਕ ਗਿਆ ਨਾ ਮਾਲਕ ਦਾ, ਉਹਨੂੰ ਇਹ ਲੱਗਦਾ ਹੋਊਗਾ ਵੀ ਮੈਂ ਹੁਣ ਕਿਹੜੇ ਪਾਸੇ ਨੂੰ ਜਾਵਾਂ।
ਹੂੰ।
ਅਤੇ ਫਿਰ ਉਹ ਜਦੋਂ ਵਾਪਸ ਆਇਆ ਤਾਂ ਉਹਦੇ ਮਨ 'ਤੇ ਇਹ ਭਾਰ ਵੀ ਸੀਗਾ ਵੀ ਯਾਰ ਭਗੌੜਾ ਹੋ ਗਿਆ ਮੈਂ, ਆਪਣੀ ਨਜ਼ਰਾਂ 'ਚ ਉਹ ਸ਼ਰਮਿੰਦਾ ਵੀ ਸੀਗਾ ਅਤੇ ਉਹਨੇ ਆਪਣੀ ਗੁਨਾਹ ਗਲਤੀ ਮਾਫ਼ ਕਰਾਉਣ ਲਈ ਇਹ ਕਦਮ ਚੁੱਕਿਆ ਅਤੇ ਮੈਨੂੰ ਲੱਗਦਾ ਉਹਦਾ ਕਦਮ ਸਹੀ ਵੀ ਸੀਗਾ ਜਿਹੜਾ ਉਹਨੇ ਬਾਅਦ 'ਚੋਂ ਸਹੀ ਕਰਿਆ ਆਪਣਾ ਕਦਮ।
ਹੂੰ। ਹੂੰ। ਵਾਕਈ ਬਹੁਤ ਵੱਡੀ ਗੱਲ ਆ ਇਹ ਕਿ ਉਹਨੇ ਇੰਨਾ ਕੁਛ ਸੋਚ ਲਿਆ, ਭਾਵੇਂ ਕਿ ਪਛਤਾਵਾ ਅੰਦਰ ਰਿਹਾ, ਪਰ ਇਹ ਬਹੁਤ ਵੱਡੀ ਗੱਲ ਆ ਕਿ ਦੁਨੀਆ ਦੀ ਪਰਵਾਹ ਕੀਤੇ ਬਿਨਾਂ ਉਹਨੇ ਪੱਲਾ ਵੀ ਅੱਡ ਲਿਆ ਕਿ ਜਿਹੜੇ ਮੇਰੇ ਬਾਕੀ ਦੇ ਸਾਹ ਸੌਖੇ ਨਿਕਲ ਜਾਣ, ਕਿਉਂਕਿ ਪਛਤਾਵਾ ਬਹੁਤ ਵੱਡਾ ਸੀਗਾ।
ਹੂੰ ਹੂੰ
ਪਰ ਕਿਸੇ ਇੱਕ ਬੰਦੇ ਦੀ ਗਲਤੀ ਕਰਕੇ ਕਿੰਨੇ ਜਾਣਿਆਂ ਨੇ ਹਰਜਾਨਾ ਭਰਿਆ।
ਬਹੁਤ। ਮੈਨੂੰ ਲੱਗਦਾ ਕਈ ਵਾਰ ਸਾਨੂੰ ਗੁੱਸੇ ਤੋਂ ਕੰਮ ਨਹੀਂ ਲੈਣਾ ਚਾਹੀਦਾ, ਗੁੱਸੇ 'ਚ ਬਹੁਤ ਸਾਰੀਆਂ ਚੀਜ਼ਾਂ ਗਲਤ ਹੋ ਜਾਂਦੀਆਂ ਨੇ।
ਵਾਕਈ ਬਹੁਤ ਭਾਵੁਕ ਕਰਨ ਵਾਲੀ ਕਹਾਣੀ। ਹੂੰ ਹੂੰ
ਇੱਕ ਉਹ ਗੁੱਸੇ ਨੇ ਸੀਰੀ ਦਾ ਪਰਿਵਾਰ ਖਤਮ ਕਰਤਾ, ਉਹ ਪਿਸਤੌਲ 'ਚੋਂ ਚੱਲੀ ਗੋਲੀ ਸਿੱਧੀ ਚੱਲੀ, ਪਰ ਪਿੱਛੇ ਨੂੰ ਬਹੁਤ ਕੁਛ ਤਬਾਹ ਕਰ ਗਈ।
ਹੂੰ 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 ਤੁਸੀਂ ਇਹ ਵੀ ਦੇਖੋ ਕਿ ਇੱਕ ਪਲ ਦੀ ਜਿਹੜੀ ਗਲਤੀ ਆ ਉਹ ਜ਼ਿੰਦਗੀ ਦੇ ਪੱਚੀ ਵੀਹ ਪੱਚੀ ਸਾਲ ਤਬਾਹ ਕਰ ਗਈ।
ਬਿਲਕੁਲ। ਅਤੇ ਸ਼ਾਇਦ ਮੈਨੂੰ ਲੱਗਦਾ ਉਹ ਪਰਮਾਤਮਾ ਬਹੁਤ ਵੱਡਾ ਕਹਾਣੀਕਾਰ ਆ ਕਿ ਉਹਨੇ ਬਹੁਤ ਕੁਛ ਸੋਚਿਆ ਹੁੰਦਾ।
ਬਾਕੀ ਹੂੰ ਹੂੰ
ਅਤੇ ਜੇ ਅਸੀਂ ਉਸ ਵਕਤ ਇਹ ਸ਼ਿਕਵੇ ਕਰਦੇ ਹਾਂ ਕਿ ਜ਼ਿੰਦਗੀ 'ਚ ਆਹ ਕੀ ਹੋ ਗਿਆ, ਪਰ ਉਹਨੇ ਅੱਗੇ ਦੀ ਕਹਾਣੀ ਸ਼ਾਇਦ ਬਹੁਤ ਚੰਗੀ ਲਿਖੀ ਵੀ ਹੁੰਦੀ ਆ।
ਹੂੰ ਹੂੰ
ਇੱਕ ਉਹ ਵਕਤ ਸੀਗਾ ਕਿ ਉਹ ਦੂਜੀ ਥਾਂ 'ਤੇ ਵਿਆਹੀ ਗਈ, ਉੱਥੇ ਵੀ ਉਹਦੀ ਜ਼ਿੰਦਗੀ ਨਰਕ ਬਣ ਗਈ।
ਹੂੰ
ਇਹ ਵੀ ਹੋ ਸਕਦਾ ਸੀ ਜੇ ਉਹਨੇ ਮਾੜੀ ਲਿਖੀ ਹੁੰਦੀ ਇਹ ਇਹਨਾਂ ਦੀ ਕਿਸਮਤ, ਤਾਂ ਇਹ ਸਰਦਾਰ ਉੱਥੇ ਹੀ ਮੁੱਕ ਜਾਂਦਾ, ਖਤਮ ਹੋ ਜਾਂਦਾ, ਵਾਪਸ ਨਾ ਹੀ ਆਉਂਦਾ ਬੰਦਾ, ਕੁਛ ਵੀ ਨਾ ਹੱਥ ਪੱਲੇ ਲੱਗਦਾ।
ਹੂੰ। ਪਰ ਪਰਮਾਤਮਾ ਨੇ ਵਾਕਈ ਕਹਾਣੀ ਲੰਬੀ ਲਿਖੀ ਸੀ, ਭਾਵੇਂ ਦੁੱਖਾਂ ਵਾਲੀ ਸੀਗੀ, ਪਰ ਅੰਤ ਦੇ ਵਿੱਚ ਸੁਖਾਂਤ ਕੀਤਾ ਲਿਆ ਕੇ।
ਹੂੰ ਬਿਲਕੁਲ
ਵਾਕਈ ਜਦੋਂ ਅਸੀਂ ਇੱਦਾਂ ਦੀਆਂ ਕਹਾਣੀਆਂ ਵੇਖਦੇ ਹਾਂ ਨਾ, ਤੇ ਸਾਨੂੰ ਇਹ ਲੱਗਦਾ ਵੀ ਇਹਦੇ 'ਚ ਕਹਿੰਦੇ ਆ ਨਾ ਬੰਦਾ ਕਿਹਦਾ ਪਾਣੀ ਹਾਰ ਹੈ। ਬੰਦੇ ਦੇ ਹੱਥ ਕੁਛ ਨਹੀਂ ਹੁੰਦਾ, ਕਰਨ ਵਾਲਾ ਉੱਪਰਲਾ ਹੁੰਦਾ, ਉਹਨੂੰ ਪਤਾ ਵੀ ਕਹਾਣੀ 'ਚ ਕਿੱਥੇ ਕਿਹੜਾ ਮੋੜ ਦੇਣਾ ਹੈਗਾ। ਅਤੇ ਲੋਕਾਂ ਲਈ ਇਹ ਗੱਲ ਹਊਆ ਹੋ ਜਾਂਦੀ ਹੈ ਵੀ ਇੱਦਾਂ ਕਿਉਂ ਹੋਇਆ, ਕਿਉਂਕਿ ਅਸੀਂ ਸਮਾਜ ਦਾ ਹਿੱਸਾ ਵਾਂ। ਪਰ ਜੋ ਪਰਮਾਤਮਾ ਨੇ ਲਿਖਤ ਲਿਖਤੀ ਉਹ ਵਾਕਈ ਉਹ ਐਕਸੈਪਟ ਕਰਨੀ ਪੈਂਦੀ ਆ। ਜਿਹਨੂੰ ਪੰਜ ਜਿਹਨੂੰ ਲੋਕ ਕਹਿ ਦਿੰਦੇ ਨਾ ਕਿ ਤਾਂ ਜੱਗੋਂ ਤੇਰ੍ਹਵੀਂ ਹੋ ਗਈ, ਜੇ ਉਹ ਵੀ ਹੁੰਦੀ ਆ ਤਾਂ ਉਹ ਕੁਦਰਤ ਦਾ ਹੀ ਇੱਕ ਕੀਤਾ ਕਰਾਇਆ ਹੁੰਦਾ ਸਭ।
ਬਿਲਕੁਲ।
ਤਾਂ ਲੋਕਾਂ ਦੀਆਂ ਅਨੇਕਾਂ ਇੱਦਾਂ ਦੀਆਂ ਕਹਾਣੀਆਂ ਹੋਣਗੀਆਂ ਹੈ ਨਾ, ਕਈ ਲੋਕਾਂ ਨੂੰ ਫਿਲਮੀ ਵੀ ਲੱਗਦੀ ਹੋਣੀ ਆ, ਪਰ ਦੁਨੀਆ ਜੇ ਅਸੀਂ ਕਹਿੰਦੇ ਹਾਂ ਦੁਨੀਆ ਬੜੀ ਅਜੀਬੋ ਹੈ, ਅਜੀਬੋ ਗਰੀਬ ਹੈ, ਅਜਬ ਦੁਨੀਆ, ਤਾਂ ਦੁਨੀਆ ਦੇ ਉੱਤੇ ਇੱਦਾਂ ਦੀਆਂ ਕਹਾਣੀਆਂ ਬਹੁਤ ਅਲੱਗ ਤਰੀਕੇ ਨਾਲ ਮਤਲਬ ਵਾਪਰਦੀਆਂ ਨੇ, ਜਿਵੇਂ ਸਾਡੇ ਕੋਲ ਪਹੁੰਚਦੀਆਂ ਨੇ ਲੋਕਾਂ ਦੀਆਂ ਕਹਾਣੀਆਂ ਹੈ ਨਾ।
ਬਿਲਕੁਲ ਬਿਲਕੁਲ।
ਪਰ ਤੁਸੀਂ ਕਹਾਣੀ ਨੂੰ ਬਹੁਤ ਸੋਹਣਾ ਨਿਭਾਇਆ।
ਬਹੁਤ ਧੰਨਵਾਦ। ਸੋ ਕਿਵੇਂ ਦੀ ਲੱਗੀ ਤੁਹਾਨੂੰ ਇਹ ਕਹਾਣੀ, ਤੁਸੀਂ ਇਹ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਅਤੇ ਬਹੁਤ ਸਾਰੇ ਲੋਕਾਂ ਦੀਆਂ ਇਹੋ ਜਿਹੀਆਂ ਕਹਾਣੀਆਂ ਹੁੰਦੀਆਂ ਨੇ ਜਿਹੜੀਆਂ ਉਹਨਾਂ ਦੇ ਦਿਲ 'ਚ ਪਈਆਂ ਹੁੰਦੀਆਂ ਨੇ, ਪਰ ਉਹਨਾਂ ਨੇ ਕਦੇ ਵੀ ਕਿਸੇ ਨਾਲ ਸਾਂਝੀਆਂ ਨਹੀਂ ਕੀਤੀਆਂ ਹੁੰਦੀਆਂ। ਅਤੇ ਕਈ ਵਾਰ ਜਦੋਂ ਉਹ ਕਹਾਣੀਆਂ ਦੇਖਦੀਆਂ ਨੇ ਤਾਂ ਉਹਨਾਂ ਨਾਲ ਮੇਲ ਖਾ ਜਾਂਦੀਆਂ ਨੇ ਕਿ ਹਾਂ, ਇਹ ਇਹੋ ਜਿਹੀ ਘਟਨਾ ਤਾਂ ਸਾਡੇ ਆਲੇ ਦੁਆਲੇ ਜਾਂ ਸਾਡੇ ਖੁਦ ਦੇ ਨਾਲ ਵਾਪਰੀ ਆ।
ਹੂੰ।
ਜੇਕਰ ਤੁਹਾਡੇ ਕੋਲੇ ਵੀ ਕੋਈ ਐਸੀ ਕਹਾਣੀ ਹੈ ਜਿਹੜੀ ਸਾਂਝੀ ਕਰਨਾ ਚਾਹੁੰਦੇ ਹੋ ਦੁਨੀਆ ਦੇ ਨਾਲ, ਆਪ ਭਾਵੇਂ ਕੈਮਰੇ 'ਤੇ ਆ ਕੇ ਨਹੀਂ ਦੱਸਣਾ ਚਾਹੁੰਦੇ, ਤਾਂ ਤੁਸੀਂ ਉਹ ਕਹਾਣੀ ਸਾਨੂੰ ਇਸ ਇੰਟਰਵਿਊ ਦੇ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਇੰਸਟਾਗ੍ਰਾਮ I D the link ਆ, ਉਹਦੇ 'ਤੇ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਜ਼ਰੂਰ ਕਰ ਸਕਦੇ ਹੋ ਅਤੇ ਉਹ ਕਹਾਣੀ ਸਾਂਝੀ ਕਰ ਸਕਦੇ ਹੋ। ਜੇ ਸਾਨੂੰ ਉਹ ਕਹਾਣੀ ਚੰਗੀ ਲੱਗਦੀ ਹੈ ਤਾਂ ਅਸੀਂ ਉਹ ਕਹਾਣੀ ਆਪਣੀ ਜ਼ੁਬਾਨੀ ਲੋਕਾਂ ਨੂੰ ਤੁਹਾਡੀ ਕਹਾਣੀ ਸੁਣਾਵਾਂਗੇ। ਸੋ ਕਿਵੇਂ ਦੀ ਲੱਗੀ ਇਹ ਕਹਾਣੀ, ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ kaintpunjabi ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।